ਲਓ ਜੀ 11 ਵੱਜ ਚੱਲੇ ਨੇ ਤੇ ਬਲੌਗ ਲੱਗੇ ਆਪਾਂ ਸ਼ੁਰੂ ਕਰਨ। ਇੱਧਰ ਹੋ ਰਹੀਆਂ ਤਿਆਰੀਆਂ ਰੋਟੀ ਪਾਣੀ ਦੀਆਂ ਸਾਰੀਆਂ ਆਪਣੀਆਂ। ਤੇ ਲਓ ਜੀ ਬਲੌਗ ਕਰਦੇ ਆ ਆਪਣਾ ਸ਼ੁਰੂ ਕਰੋ ਜੀ ਸ਼ੁਰੂ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ HP NANDRA VLOGS 'ਚ।
ਹਾਂ ਚਲੋ ਜੀ ਅੱਜ ਦਾ ਦਿਨ ਦੇਖਦੇ ਹਾਂ ਕਿਦਾਂ ਦਾ ਨਿਕਲਦਾ। ਕੱਲ ਤਾਂ ਬਹੁਤ ਵਧੀਆ ਕੱਲ ਇਹਨਾਂ ਨੇ ਹਾਸਾ ਮਜ਼ਾਕ ਬਹੁਤ ਕੀਤਾ। ਲਓ ਜੀ ਹੁਣ ਇਹਨੂੰ ਅੱਜ ਪਲਕ ਨੂੰ ਪੈ ਗਈਆਂ ਸਿਰੇ ਸਿਰੇ ਗਾਲਾਂ। ਪਹਿਲਾਂ ਕਹਿੰਦੀ ਪਰੌਂਠੀ ਖਾਣੀ ਆ ਮੁੜ ਕੇ ਚੌਲਾਂ ਤੇ ਆ ਗਈ।
ਸਹੀ
ਮੈਂ ਪਰੌਂਠੀ ਖਾਣ ਲੱਗੀ ਹਾਂ।
ਪਰੌਂਠੀ ਖਾਣੀ ਪੈਣੀ ਆ ਚੌਲ ਚੋਲ ਨਹੀਂ ਖਾਣੇ ਹੈਗੇ। ਤੇ ਹਾਂਜੀ ਮਾਤਾ ਜੀ ਬਣ ਗਈਆਂ?
ਬਸ ਹੋਰ ਆ ਹੁਣ ਇੱਕ ਰਹਿ ਗਈ ਪਹਿਲੋਂ ਕਹਿੰਦੀ ਸੀ ਮੈਂ ਇੱਕ ਪਕਾਈ ਤੇ ਕਹਿੰਦੀ ਮੈਂ ਖਾਣੀ ਨਹੀਂ
ਕਿੰਨੀਆਂ ਰਹਿ ਗਈਆਂ? ਚਲੋ।
ਮੱਖਣ ਉਹਦੇ ਵਿੱਚ ਨਾ ਰੱਖੋ ਫਰੀਜ਼ਰ ਦੇ ਵਿੱਚ ਹੋਰ ਤਰ੍ਹਾਂ ਦਾ ਹੋ ਜਾਂਦਾ।
ਠੀਕ ਠੀਕ ਜੀ ਚਲੋ ਦੇਖ ਲਓ ਜਿੱਥੇ ਰੱਖਣਾ ਫਿਰ ਮੈਨੂੰ ਪਤਾ ਨਹੀਂ। ਰੱਖ ਲਓ ਜਿੱਥੇ ਰੱਖਣਾ। ਤੇ ਲਓ ਜੀ ਸਮਾਨ ਆ ਗਿਆ ਅੰਦਰ ਸਾਰਾ। ਤੇ ਰੋਟੀ ਦੀ ਤਿਆਰੀ ਹੈ ਤੇ ਆਪਾਂ ਹੁਣ ਲਾਉਨੇ ਆ ਟੀਵੀ ਨਾਲੇ ਦੇਖਾਂਗੇ ਆਪਣਾ ਬਲੌਗ ਅੱਜ ਵਾਲਾ ਜਿਹੜਾ ਪਾਇਆ ਆ। ਤੇ ਚਲੋ ਲਾਉਨੇ ਆ।
ਦਾਦੀ ਕਹਿੰਦੀ ਫੁੱਲ ਦੀ ਰੋਟੀ ਕਿੱਥੇ ਰੱਖਣੀ ਆ? ਮੈਂ ਕਿਹਾ ਥਾਲੀ 'ਚ ਹੀ ਰੱਖੂਗੇ।
ਥਾਲੀ 'ਚ ਰੱਖੋ ਰੋਟੀ ਖਾਓ ਆਪਣੀ ਬਹਿ ਕੇ। ਲਓ ਜੀ ਟੀਵੀ ਸਾਡਾ ਗਿਆ ਚੱਲ ਤੇ ਸਾਡਾ ਸਵੇਰੇ ਸਵੇਰੇ ਇਹੀ ਰੁਟੀਨ ਆ ਰੋਟੀ ਖਾਂਦੇ ਖਾਂਦੇ ਨਾਲ ਆਪਣਾ ਬਲੌਗ ਦੇਖਣਾ। ਕਿਉਂਕਿ ਮੁੜ ਕੇ ਤਾਂ ਸਾਰੀ ਦਿਹਾੜੀ ਆਪਣੇ ਆਪਣੇ ਕੰਮੀ ਕਾਰੀ ਲੱਗ ਜੀਦਾ ਟਾਈਮ ਨਹੀਂ ਲੱਗਦਾ ਹੈਗਾ। ਤੇ ਚਲੋ ਆ ਗਏ ਆ ਸਾਰੇ ਜਣੇ।
ਮੇਰਾ ਨਾ
ਤੇ ਫਿਰ ਆਹੀ ਟਾਈਮ ਹੁੰਦਾ ਸਾਡੇ ਕੋਲ ਨਾਲ ਨਾਲ ਆਪਣਾ ਬਲੌਗ ਦੇਖਣਾ ਤੇ ਨਾਲ ਨਾਲ ਅਸੀਂ ਰੋਟੀ ਖਾਣੀ। ਲਓ ਜੀ ਰੋਟੀ ਪਲਕ ਦੀ ਇੱਧਰ ਆ ਗਈ ਆ ਬਾਕੀ ਦੇਖੋ ਆ ਗਈ ਆ ਤੇ ਟੀਵੀ ਵੀ ਚੱਲ ਪਿਆ ਆ ਤੇ ਹੁਣ ਲਾਉਂਦੇ ਆਪਣਾ ਬਲੌਗ। ਲਓ ਜੀ ਰੋਟੀ ਲੱਗੇ ਆ ਖਾਣ ਇੱਧਰ ਸ਼ੁਰੂ ਹੋ ਗਈ ਆ ਇੱਧਰ ਸਾਰੀਆਂ ਤਿਆਰੀਆਂ ਆ ਤੇ ਨਾਲ ਅਸੀਂ ਆਪਣਾ ਬਲੌਗ ਲਾ ਲਿਆ ਆ। ਤੇ ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ ਨਾਲੇ ਬਲੌਗ ਦੇਖ ਕੇ ਆਪਣਾ ਫਿਰ ਅੱਗੇ ਸ਼ੁਰੂ ਕਰਾਂਗੇ। ਨਹੀਂ ਖਾ ਕੇ ਹੋ ਗਏ ਵਿਹਲੇ ਬਲੌਗ ਅਸੀਂ ਆਪਣਾ ਦੇਖਿਆ ਅਜੇ ਅੱਧਾ ਹੀ ਉਧਰੋਂ ਆ ਗਿਆ ਫਿਰ ਇਹ ਰੋਟੀ ਖਾਣ। ਤੇ ਹੁਣ ਵਿੱਚੇ ਬਲੌਗ ਸਾਨੂੰ ਬੰਦ ਕਰਕੇ ਪਹਿਲਾਂ ਇਹਨੂੰ ਰੋਟੀ ਬਣਾ ਕੇ ਦੇਣੀ ਪੈਣੀ। ਭੁੱਖ ਬਹੁਤ ਲੱਗੀ ਉਹ ਟਾਈਮ ਸਿਰ ਕਿੱਥੇ ਵੜ ਜਾਂਦੇ ਹੁੰਦੇ ਸੀ ਸਿਰ ਸਿਰ ਹੀ ਹੈ? ਯਾਰ ਕੈਮਰਾ ਇਹ ਬੜਾ ਗੰਦਾ ਕੀਤਾ ਹੋਇਆ ਪਲਕ ਤੂੰ ਫੋਨ ਦਾ ਮੈਨੂੰ ਨਹੀਂ ਸਮਝ ਲੱਗਦੀ ਕੀ ਕਰਦੀ ਰਹਿੰਦੀ ਆ। ਸਾਫ਼ ਕੀਤਾ ਆ ਹੁਣ ਸਾਫ਼ ਕੀਤਾ ਕੈਮਰਾ ਤੇ ਹੁਣ ਵਧੀਆ ਲੱਗਦਾ ਪਿਆ ਆ।
ਪਾਪਾ ਇੱਥੇ ਬਣਾ ਲਓ
ਇੱਧਰ ਦੇਖੋ ਕਿੰਨੀ ਕੁਆਲਿਟੀ ਆ।
ਕੁਆਲਿਟੀ ਇੱਧਰ ਵੀ ਬਹੁਤ ਵਧੀਆ ਕਾਕਾ ਕੁਆਲਿਟੀ ਦੀ ਟੈਨਸ਼ਨ ਨਾ ਲੈ ਤੂੰ।
ਇੱਧਰ ਜ਼ਿਆਦਾ ਵਧੀਆ ਆ।
ਇੱਕ ਆ ਯਾਰ ਉੱਪਰ ਪਤਾ ਨਹੀਂ ਕੀ ਆਉਣ ਲੱਗ ਪਿਆ ਇਹਦੇ ਹੁਣ ਜੀ ਹੁਣ ਆ ਗਈ ਆ ਫਿਰ ਬਣ ਕੇ ਦੁਬਾਰਾ ਚਾਹ ਤੇ ਇਹ ਹੁਣ ਖਾਣੇ ਨੇ ਬੰਦ।
ਹੁਣ ਪਾਪਾ
ਤੇ ਨਾਲ ਖਾਣਾ ਖਾਣਾ ਪਲਕ ਨੇ ਹੁਣ ਰੋਟੀ ਖਾ ਕੇ ਤੇ ਇੱਕ ਰੋਟੀ ਖਾਧੀ ਅੱਧੀ ਛੱਡ ਦਿੱਤੀ ਸੀ ਕਹਿੰਦੀ ਮੇਰਾ ਢਿੱਡ ਭਰ ਗਿਆ ਤੇ ਹੁਣ ਬੰਦ ਖਾਣ ਲੱਗੀ ਆ।
ਮੈਂ ਇੱਕ ਹੀ ਰੋਟੀ ਖਾਧੀ ਆ।
ਆ ਲਓ ਫੜੋ ਖਾਓ ਤੁਸੀਂ ਚੱਕੋ।
ਚਲੋ ਆ ਕੀ ਕਰੀ ਜਾਨੀ ਆ? ਚਲੋ ਠੀਕ ਆ ਜੀ।
ਕੇਕ ਪੱਲੂ ਜਿੰਨਾ ਤੈਨੂੰ ਲੋੜ ਆ ਨਾ।
ਵਾਓ ਦੇਖਿਆ ਵੀ ਨਹੀਂ ਹੈਗਾ
ਚਲੋ ਖਾਓ ਤੁਸੀਂ ਬੰਦ ਤੇ ਅਸੀਂ ਆਪਣਾ ਅਗਲਾ ਬਲੌਗ ਦੇਖੀਏ ਜਿਹੜਾ ਪਿਆ ਆ ਜਿੰਨਾ ਕੁ ਰਹਿੰਦਾ ਆ।
ਹਾਂ ਦੱਸ
ਲਓ ਜੀ ਲੜ ਪਏ ਲੜ ਪਏ ਲੜ ਪਏ ਜੀ ਆ ਦੇਖੋ ਕੀ ਹਾਲ ਕੀਤਾ ਟੇਬਲ ਦਾ ਉਹ ਲੜ ਪਏ ਲੜ ਪਏ।
ਇਹਨੇ ਬਾਅਦ ਚ ਸਾਰਾ
ਮਲਾਇਆ ਮੈਂ ਆ ਇਹ ਰੰਗ ਏਦਾਂ ਛੱਡਤਾ ਸੀ ਰਾਤੀ ਮੈਂ ਨਾ ਟਿਸ਼ੂ ਪੇਪਰ ਦੇ ਨਾਲ ਸਾਫ਼ ਕੀਤਾ ਸੀ ਇਹ ਹੋਇਆ ਨਹੀਂ ਇਹਨੂੰ ਸਰਫ ਵਾਲੀ ਉਹਦੇ ਨਾਲ ਸਾਫ਼ ਕਰਨਾ ਪੈਣਾ ਸਰਫ ਵਾਲੇ ਕੱਪੜੇ ਨਾਲ
ਨਹੀਂ ਬੁਲਾਇਆ ਮੈਂ ਨਹੀਂ ਹੈਗਾ। आपने हाथ बनाया था मैं कुछ नहीं पता
ਇਹ ਹੁਣ ਐਸ ਮੁੱਦੇ ਤੇ ਬਹਿਸ ਹੋ ਰਹੀ ਹੈ ਵੀ ਇਹ ਚੀਜ਼ ਆਹ ਟੇਬਲ ਦਾ ਇਹ ਹਾਲ ਕਿੰਨੇ ਕੀਤਾ? ਉਹ ਕਹਿੰਦੀ ਇਹਨੇ ਕੀਤਾ ਤੇ ਇਹ ਕਹਿੰਦੀ ਉਹਨੇ ਕੀਤਾ।
ਨਹੀਂ ਨਹੀਂ ਇਹਨਾਂ ਨੇ ਕੱਲਾ ਰੰਗ ਹੀ ਫਲਾਇਆ ਉੱਪਰ ਆ ਜਿਹੜਾ ਸਾਫ਼ ਕੀਤਾ ਨਾ ਇਹ ਮੈਂ ਕਿਹਾ ਪਰ ਹੋਇਆ ਨਹੀਂ ਟਿਸ਼ੂ ਪੇਪਰ ਨਾਲ ਇਹਨੂੰ ਹੁਣ ਮੈਂ ਸਰਫ ਵਾਲੇ ਕੱਪੜੇ ਨਾਲ ਸਾਫ਼ ਕਰਦਾ ਇਹ ਮੈਂ ਕੀਤਾ ਸੀ ਰਾਤੀ
ਹੋਇਆ ਨਹੀਂ ਸਾਫ ਚੰਗੀ ਤਰ੍ਹਾਂ। ਹਾਂ ਚਲੋ ਠੀਕ ਠੀਕ ਹੈ ਜੀ ਹੁਣ ਆਪਣਾ ਗਾਂਹ ਦੇਖਦੇ ਹਾਂ ਬਲੌਗ ਤੇ ਫਿਰ ਆਪਾਂ ਬਾਕੀ ਦਾ ਕੰਮ ਕਾਰਵਾਈ ਫੇਰ ਪਾਵਾਂਗੇ ਕੀ ਹੁੰਦੀ ਆ ਹੁਣ
ਪਹਿਲਾਂ ਬਾਹਰ ਪਿਆ ਲਓ ਜੀ ਹਾਂਜੀ ਬੈਠੇ ਹੋ? ਲਓ ਜੀ ਅਸੀਂ ਸੁੱਕਣੇ ਪਾ ਕੇ ਕੱਪੜੇ ਆਏ ਆ ਤੇ ਇੱਧਰ ਦੋਨੋਂ ਭੈਣਾਂ ਬੈਠੀਆਂ ਆ।
ਮੁਸਲ ਪਾਰਟੀਆਂ ਕਹਿੰਦੀਆਂ ਹੋਰ ਜੀ
ਹਾਂ ਹਾਂਜੀ ਬੈਠੇ ਤੁਸੀਂ ਵੀ? ਮੰਮੀ ਆਪਾਂ ਪਤਾ ਅੱਜ ਕੀ ਕਰਨਾ ਆ? ਅੱਜ ਆਪਾਂ ਮੱਕੀ ਦੀ ਮੂਲੀ ਵਾਲੀ ਰੋਟੀ ਬਣਾ ਲੈਣੀ ਆ ਠੀਕ ਆ? ਸ਼ਾਮੀ ਬਣਾਵਾਂਗੇ ਆਲੂ ਬੈਂਗਣ ਠੀਕ ਆ? ਤੇ ਨਾਲੇ ਅੱਜ ਮਾੜਾ ਜਿਹਾ ਬਾਜ਼ਾਰ ਜਾਣਾ ਆ ਹਾਂ।
ਬਾਹਰ ਮੈਂ ਵੀ ਜਾਣਾ ਸ਼ਾਮੀ
ਅੱਜ ਨਾਲੇ ਬਾਜ਼ਾਰ ਜਾਣਾ ਰੱਖੜੀਆਂ ਜੋ ਵੀ ਸਮਾਨ ਲੈ ਕੇ ਆਣਾ ਆ ਲੈ ਆਵਾਂਗੇ
ਮੈਂ ਵੀ ਜਾਣਾ
ਆਹੋ ਟੋਕਰੀ ਵੀ ਅੱਜ ਹੀ ਟੋਕਰੀ ਵੀ ਅੱਜ ਹੀ ਬਣਵਾ ਲਿਓ ਇਹਦੀ।
ਹਨਾ? 4:00 ਵਜੇ ਚੱਲਦੇ ਆ। ਹਾਂ ਨਾ ਬੱਲੂ? 4:00 ਵਜੇ ਚੱਲੀਏ ਰੋਟੀ ਰੋਟੀ ਖਾ ਕੇ ਆਪਾਂ।
ਅੱਜ ਨਹੀਂ ਬਣਾਈ ਟੋਕਰੀ ਰਾਤ ਤੱਕ ਖਤਮ ਹੋ ਜਾਣੀ
ਰੋਟੀ ਪਾਣੀ ਖਾ ਕੇ ਚੱਲਦੇ ਆ ਨਾ ਫੇਰ ਘੰਟਾ ਕੁ ਲੱਗ ਵੀ ਜਾਊਗਾ ਬਾਜ਼ਾਰ ਆਪਾਂ ਨੂੰ ਹਨਾ?
ਨਹੀਂ ਤੇ ਫਿਰ ਸਵੇਰੇ ਸਵੇਰੇ ਕਦੋਂ ਬਣਵਾਵੋਗੇ ਤੁਸੀਂ?
ਹੋਰ
ਸਵੇਰੇ
ਸਵੇਰੇ ਸਵੇਰੇ ਨਹੀਂ ਹੋਣਾ ਟਾਈਮ ਪੁੱਤ ਫੇਰ ਤੇਰੀ ਭੂਈ ਨੇ ਵੀ ਆਣਾ ਆ ਸ਼ਾਮ ਨੂੰ।
ਸਵੇਰੇ ਸਵੇਰੇ ਨਹੀਂ ਬਣਨੀ ਹੈਗੀ
ਗਿਫਟ ਕਿਤੇ ਯਾਰ ਮੈਨੂੰ
ਦੇਖੋ ਕੀ ਲੈਣਾ ਜੋ ਤੂੰ ਕਵੇਂਗੀ।
ਜੋ ਤੂੰ ਕਵੇਂਗੀ ਲੈ ਲਈ
ਯਾਰ ਮੈਂ ਨਹੀਂ ਆਪਣੇ ਆਪ ਨੂੰ ਮੈਂ ਕੁਛ ਮੈਂ ਹੀ ਮੰਗਾ ਗਿਫਟ ਆਪਣੇ ਤੋਂ ਵਧੀਆ ਲਵਾਂ ਗਿਫਟ
ਉਹਨੇ ਤਾਂ ਕਹਿੰਦਾ ਮੈਂ ਪੈਸੇ ਲੈ ਲਵੇ ਹਜ਼ਾਰ ਰੁਪਏ ਜੋ ਮਰਜ਼ੀ ਲੈ ਲਵੇ
ਯਾਰ ਨਹੀਂ ਲੈਣੇ ਮੈਂ ਪੈਸੇ।
ਤੇ
ਹਜ਼ਾਰ ਤੋਂ ਮਹਿੰਗਾ ਗਿਫਟ ਲਵਾਂਗੀ ਮੈਂ।
ਤੇ ਲੈ ਲਾ ਫਿਰ ਟੋਕਰੀ ਤੂੰ ਬਣਵਾ ਲਿਆ
ਤਾਂ ਅੱਗੇ ਤਾਂ ਮੇਰੇ ਪਿੱਛੇ ਕੋਈ ਹਜ਼ਾਰ ਰੁਪਏ ਲੈ ਲਾ ਹਜ਼ਾਰ ਰੁਪਏ ਲੈ ਲਾ ਹਜ਼ਾਰ ਰੁਪਏ ਲੈ ਲਾ। ਕਿਉਂ ਜ਼ਿਆਦਾ ਖਰਚਾ ਹੋਣਾ ਪੁੱਤ ਦਾ।
ਤੇ ਲੈ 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 ਤੂੰ
ਹਾਂ ਨਹੀਂ ਤਾਂ ਮੇਰੇ ਪਿੱਛੇ ਪਏ ਹੋਏ ਹਜ਼ਾਰ ਰੁਪਏ ਲੈ ਲਾ ਹਜ਼ਾਰ ਰੁਪਏ ਲੈ ਲਾ। ਮਹਿੰਗਾ ਗਿਫਟ ਲਾਉਂਗੀ।
ਇੱਕ ਲੈ ਲਾ ਮੈਨੂੰ ਕੀ।
ਪਰ ਮੰਮਾ ਕਿ ਚੱਲੇ?
ਅਸੀਂ ਬਾਜ਼ਾਰ ਚਲੇ ਸਬਜ਼ੀ ਲੈਣਾ ਦੀ ਚੈਨ ਆਈ ਉਹਦੇ ਅਸੀਂ ਚੈਨ ਆਈ ਨਵੀਂ।
ਲੋ ਕੁੱਤੇ ਦਾ ਪਟਾ ਪਾਇਆ।
ਨੋ
ਨਹੀਂ ਨਹੀਂ। ਇਦਾਂ ਨਹੀਂ ਕਹਿਣਾ।
ਬੀਬੀਐਸ ਚੈਨ ਕਹਿੰਦੇ ਇਹਨੂੰ ਬੀਬੀਐਸ ਚੈਨ ਦੇ ਦੂੰਗਾ।
ਕੱਲ ਕੀ ਦੇਣਾ ਮੈਨੂੰ? ਯਾਰ ਪਾਪਾ ਨੂੰ ਕੋ ਯਾਰ
ਇਹਦੇ ਲਈ ਮੰਗਾਈ ਆ ਪਾਪਾ ਇਹਦੇ ਲਈ ਮੰਗਾਈ ਆ ਨਾ ਇਹਨੂੰ ਪਤਾ ਨਹੀਂ ਹੈਗਾ ਇਹ।
ਯਾਰ ਜੋ ਦੇਣਾ ਹੋਊਗਾ ਦੇ ਦੂਗਾ ਤੈਨੂੰ ਆਹਾ।
ਤੈਨੂੰ ਮੈਂ ਕਿਹਾ ਆਪਾਂ ਚੈਨ ਪਵਾਉਣੀ ਆ।
ਯਾਰ ਪਾਪਾ ਜੇ ਇਹਨੂੰ ਚਾਹੀਦਾ ਗਿਫਟ ਨਾ ਦਿੱਤਾ ਨਾ ਮੈਂ ਰੱਖੜੀ ਨਹੀਂ ਬੰਨਣੀ।
ਨਾ ਬੰਨੀ।
ਮੈਂ ਪਹਿਲੇ ਗਿਫਟ ਲੈਣਾ ਬਾਅਦ ਚ ਰੱਖੜੀ ਲੈਣੀ ਆ
ਮੈਨੂੰ ਵੀ ਚਾਂਦੀ ਦੀ ਰੱਖੜੀ ਚਾਹੀਦੀ ਐ ਐਤਕੀ ਗੱਲ ਕਰ ਰਹੇ।
ਤੂੰ ਮੈਂ ਪਹਿਲੇ ਗਿਫਟ ਲੈਣਾ ਫਿਰ ਰੱਖੜੀ ਬੰਨਣੀ ਆ
ਜੇ 20 ਰੁਪਏ ਰੱਖੜੀ ਦਾ ਕੋਈ 100 ਰੁਪਏ ਚਾਕਲੇਟ ਮਿਲੂਗੀ ਚਾਂਦੀ ਦੀ ਚੈਨ ਪਾਉਂਗੀ ਫਿਰ ਤੈਨੂੰ ਜ਼ਿਆਦਾ ਮਹਿੰਗੀ ਗਿਫਟ ਮਿਲੂਗਾ। ਬਸ।
ਅਰੇ
ਉਹ ਆ ਗਏ ਆ ਸਬਜ਼ੀ ਲੈ ਆਏ ਆ ਬੈਂਗਣਾ ਦੀ ਤੇ ਨਾਲ ਆਈਆਂ ਮੂਲੀਆਂ ਤੇ ਹੁਣ ਖਾਣੀ ਆਪਾਂ ਮੂਲੀਆਂ ਵਾਲੀ ਰੋਟੀ। ਹਾਂਜੀ ਤੁਸੀਂ ਕਰਨ ਲੱਗੇ?
ਮੈਂ ਸੂਟ ਇੰਟਰਲੋਕ ਕਰਨਾ ਉਹ ਗੁੜੀਆ ਦਾ
ਇਹ ਕਿਹਦਾ? ਅੱਛਾ ਅੱਛਾ ਅੱਛਾ। ਤੁਸੀਂ ਭੈਣ ਜੀ? ਹੈਂ?
ਵਧੀਆ
ਅੱਜ ਟੈਨਸ਼ਨ ਪਈ ਹੋਈ ਹੈ ਵੀ ਗਿਫਟ ਕਿਹੜਾ ਦਊਗਾ?
ਨਹੀਂ ਨਹੀਂ
ਨਹੀਂ ਨਹੀਂ ਕੀ ਅੱਗੇ ਇਸ ਲਈ ਕੋਲੋਂ ਲੜਦੀ ਖੜੀ ਆ ਵੀ ਮੈਨੂੰ ਗਿਫਟ ਕੀ ਦੇਣਾ ਗਿਫਟ ਕੀ ਦੇਣਾ ਆ।
ਟੈਨਸ਼ਨ ਨਹੀਂ ਲੈਣੀ।
ਟੈਨਸ਼ਨ ਨਾ ਲੈ ਜੇ ਤੈਨੂੰ ਵਧੀਆ ਗਿਫਟ ਦਊਗਾ ਫਿਕਰ ਬੇਫਿਕਰ ਰਹਿ। ਹਾਂਜੀ ਮਾਤਾ ਜੀ ਬਣਾਉਣ ਲੱਗੇ ਮੂਲੀਆਂ ਵਾਲੀ ਰੋਟੀ?
ਰੋਟੀ ਕਹਿੰਦੇ ਬਣਾਉਣੀ ਮਨਪ੍ਰੀਤ ਨੇ ਮੈਂ ਪੱਤੇ ਪੁੱਤੇ ਕੱਟ ਦਿੱਤੇ ਆ।
ਚਲੋ ਠੀਕ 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 ਆ ਇਹਨੇ ਮਨਪ੍ਰੀਤ ਨੇ ਬਣਾਉਣੀ ਮੱਕੀ ਦੀ ਤਾਂ। ਚਲੋ ਠੀਕ ਹੈ ਜੀ। ਸਵਾ ਤਿੰਨ ਹੋ ਗਿਆ ਤੇ ਹਜੇ ਰੋਟੀ ਪਾਣੀ ਦਾ ਕੋਈ ਪ੍ਰੋਗਰਾਮ ਨਹੀਂ ਹੋਇਆ ਹੈ ਤੇ ਹੁਣ ਲੱਗੇ ਆ ਰੋਟੀ ਬਣਾਉਣ। ਤੇ ਦੇਖਦੇ ਆ ਜੀ ਇੱਧਰ ਆ ਗਿਆ ਫੋਨ ਬਾਹਰੋਂ। ਤੇ ਇੱਧਰ ਹੁਣ ਸਾਡੀ ਰੋਟੀ ਦੀ ਤਿਆਰੀ। ਹਾਂਜੀ ਸ਼ੁਰੂ ਹੋ ਗਈ ਤਿਆਰੀ ਜੀ?
ਹੂੰ ਲੱਗੀ ਬਣਾਉਣ।
ਬਹੁਤ ਲੇਟ ਹੋ ਗਏ ਯਾਰ ਅੱਜ ਹਨਾ?
ਕੋਈ ਨਹੀਂ
ਆਂਟੀ ਕਰਕੇ ਲੇਟ ਹੋ ਗਏ ਨਾ? ਆਂਟੀ ਲੇਟ ਆਈ ਕੰਮ ਵਾਲੀ ਸਾਡੀ।
ਹੂੰ ਚਲ ਕੋਈ ਨੀ।
ਹਾਂ ਉਹਦੇ ਕਰਕੇ ਫਿਰ ਅਸੀਂ ਵੀ ਲੇਟ ਹੋ ਗਏ ਚਲੋ ਠੀਕ ਹੈ ਜੀ। ਮਿਲਦੇ ਆ ਫਿਰ ਤੁਹਾਨੂੰ ਰੋਟੀ ਰਾਟੀ ਬਣਾ ਕੇ ਫਰਿੱਜ ਵਿੱਚ ਇਹ।
ਚਲੋ ਬਣਾਓ। ਹੂੰ।
ਫਰਿੱਜ 'ਚ ਹੁੰਦਾ ਨਹੀਂ ਖਰਾਬ ਫਿਰ। ਤੇ ਇੱਧਰ ਮੂਲੀਆਂ ਵਿੱਚ ਹੀ ਮੱਕੀ ਦਾ ਆਟਾ ਤੇ ਹਰੀਆਂ ਮਿਰਚ ਤੇ ਮੂਲੀਆਂ ਦੇ ਪੱਤੇ।
ਹਰੀਆਂ ਮਿਰਚਾਂ। ਉਹ ਪਾਉਣਾ ਆ ਪਾਣੇ ਆ ਪੱਤੇ ਹਲੇ ਮੈਂ।
ਹਜੇ ਪੱਤੇ ਪਾਉਣੇ ਹਲੇ?
ਉਹ ਧੋ ਕੇ ਪਾਉਂਦੀ ਆ।
ਸਾਰਾ ਕੁਝ ਕਰਕੇ ਤੇ ਇਹ ਆਟਾ ਗੁੰਨ ਲੈਣਾ ਆ ਜੀ। ਗੁੰਨ ਕੇ ਤੇ ਫੇਰ ਪਾਉਣੀਆਂ ਮੂਲੀਆਂ ਕੱਦੂਕਸ਼ ਕਰਕੇ ਵਿੱਚੇ ਸਾਰਾ ਕੁਝ ਉਹ ਭੁਲੇਖਾ ਲੱਗ ਗਿਆ ਭੁਲੇਖਾ ਲੱਗ ਗਿਆ।
ਪਾ ਤਾਂ ਲਈਆਂ ਮੂਲੀਆਂ ਚਾਰ ਹੋਰ ਪਾਉਣੀਆਂ ਆ।
ਉਹ ਮੂਲੀਆਂ ਸਾਹਮਣੇ ਪਈਆਂ ਮੈਨੂੰ ਫੇਰ ਭੁਲੇਖਾ ਲੱਗ ਗਿਆ। ਮਤਲਬ ਮੂਲੀਆਂ ਪਾ ਲਈਆਂ ਆ ਹਰੀ ਮਿਰਚ ਪਾ ਲਈ ਆ ਆਟਾ ਪਾ ਲਿਆ ਆ ਪੱਤੇ ਪਾਉਣੇ ਆ ਇਕੱਲੇ ਹਨਾ?
ਹੂੰ।
ਤੇ ਫਿਰ ਇਹਨੂੰ ਇੱਦਾਂ ਹੀ ਗੁੰਨ ਕੇ ਤੇ ਬਣਾਉਂਦੇ ਹੋਏ ਤੁਹਾਨੂੰ ਦਿਖਾਵਾਂ ਹੈ?
ਲੋਕਾਂ ਨੇ ਉਦਾਂ ਵੀ ਦਿਮਾਗ ਹੀ ਹਿਲਾਤਾ। ਲੋਕਾਂ ਨੇ ਉਦਾਂ ਹੀ ਦਿਮਾਗ ਹਿਲਾਤਾ ਜਾਤੇ ਵਾਲੀ ਗੱਲ ਕਹਿਣੀ ਪੈਂਦੀ।
ਓਹੋ ਭੁਲੇਖਾ ਲੱਗ ਜਾਂਦਾ ਕਈ ਵਾਰੀ ਯਾਰ ਫਿਰ ਕੀ ਹੋ ਗਿਆ?
ਅੱਗੇ ਪਤਾ ਸੁਣਦਾ ਨਹੀਂ ਹੈਗਾ ਸੁਣਾ ਦਈਏ ਚੰਗੀ ਤਰ੍ਹਾਂ।
ਭੁਲੇਖਾ ਲੱਗ ਜਾਂਦਾ ਭੁਲੇਖਾ ਲੱਗ ਜਾਂਦਾ ਯਾਰ।
ਹੂੰ।
ਪੈ ਗਈਆਂ ਮੂਲੀਆਂ ਦੇ ਪੱਤੇ ਵੀ ਤੇ ਹੋਰ ਕੀ ਪਾਇਆ ਇਹ ਚ ਹੁਣ?
ਲੂਣ ਮਿਰਚ ਮਿਰਚਾਂ ਤਾਂ ਹਰੀਆਂ ਪਾਈਆਂ ਆ ਇਹਦੇ ਵਿੱਚ ਪਾਇਆ ਨਮਕ ਤੇ ਗਰਮ ਮਸਾਲਾ।
ਹਾਂ ਨਮਕ ਗਰਮ ਮਸਾਲਾ ਪਾ ਕੇ ਸਾਰਾ ਤੇ ਹੁਣ ਇਹਦਾ ਆਟਾ ਗੁੰਨਣਾ।
ਗੁੰਨਣਾ ਥੋੜੇ ਮਿਕਸ ਕਰ ਲੈਣਾ ਥੋੜਾ ਥੋੜਾ
ਆਹੋ ਮਾੜਾ ਮਾੜਾ ਕਰਕੇ ਉਹੀ ਕਰਕੇ ਤੇ ਨਾਲ ਨਾਲ ਹੀ ਫਿਰ ਪਕਾ ਲੈਣੀਆਂ ਆ।
ਉਹਨੇ ਮੂਲੀਆਂ ਜ਼ਿਆਦਾ ਪਾਈਆਂ ਆਟੇ ਦਾ ਕੀ ਖਾਣਾ ਮੂਲੀਆਂ ਖਾਵਾਂਗੇ।
ਚਲੋ। ਹਾਂ ਉਹਨੇ ਨਹੀਂ ਮੂਲੀਆਂ ਜ਼ਿਆਦਾ ਹੀ ਪਾਉਣੀ ਚਾਹੀਦੀਆਂ ਆ। ਚਲੋ ਠੀਕ ਹੈ ਜੀ ਮਿਲਦੇ ਆ ਹੁਣ ਤੁਹਾਨੂੰ ਅੰਦਰ ਜਦੋਂ ਬਣ ਕੇ ਅੰਦਰ ਪਹੁੰਚਣਗੀਆਂ।
ਹਾਂ।
ਤੂੰ ਕਰੀ ਜਾਂਦਾ?
ਮੈਂ ਫੋਨ ਦੇ ਕੇ ਹਟਿਆ ਨੂੰ ਵੀ ਨਹੀਂ ਮੈਂ ਸਾਊਂਡ ਲੱਭਦਾ ਮੈਂ ਵੀਡੀਓ ਨਹੀਂ ਨਾ ਜਾਣਾ।
ਵਿਹਲਾ? ਹੂੰ। ਤੂੰ ਮੋਟੀ ਪਾ ਲਿਆ ਖਲਾਰਾ?
ਪਾਪਾ ਇਹਨੂੰ ਮੇਰੀ ਗੱਲ ਸੁਣੋ।
ਲਓ ਜੀ ਪਾਤਾ ਖਲਾਰਾ ਨੇ
ਇਹਨੂੰ ਆਈਫੋਨ ਦੇ ਦਿਓ ਆ ਇਹਦੇ ਹੱਥ 'ਚ ਵਧੀਆ ਵਾਲਾ ਸਗੋਂ ਵੱਡਾ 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 ਦਿੱਤਾ ਹੈ ਇਹਨੂੰ
ਨਹੀਂ ਯਾਰ ਬਹੁਤ ਨਿੱਕਾ ਜਿਹਾ ਆ ਮੈਂ ਹੜਾ ਜਾਂ ਮੈਂ ਇੱਥੇ ਦੇ
ਤੂੰ ਵੀ ਤਾਂ ਨਿੱਕੀ ਨਹੀਂ ਆ। ਪਾਪਾ ਪਤਾ ਕੀ ਕਰਦੇ ਮੇਰੀ ਗੱਲ ਸੁਣੋ ਇਹਨੂੰ ਇਹਨੂੰ 7 6 7 ਲੈ ਦਿੰਦੇ ਆ। 7000 ਦਾ ਚਾਵਲ ਕੋਲ ਨਵਾਂ ਡੱਬਾ ਬੰਦ ਮਿਲ ਜਾਣਾ। ਵਾ। ਇਹਨੂੰ ਉਹ ਦੇ ਲਓ ਤੁਸੀਂ ਇਹ ਤੇ ਵਲੌਗ ਬਣਾਇਆ ਕਰੋ ਇਹਨੇ ਕੀ ਫੋਟੋ ਖਿੱਚਣੀ ਆ, ਸਹੀ ਗੱਲ
ਯਾਰ ਨਹੀਂ ਪਾਪਾ
ਕੁਛ
ਹੀ ਆ।
ਪਾਪਾ ਬਹੁਤ ਛੋਟਾ ਲੱਗਦਾ ਆ।
ਨਹੀਂ ਟੈਨਸ਼ਨ ਨਾ ਲੈ ਐਵੇਂ ਹੀ ਬੋਲਦਾ ਰਹਿੰਦਾ ਤੈਨੂੰ ਤੈਨੂੰ ਤੰਗ ਕਰਦਾ ਹੋਰ ਕੁਛ ਨਹੀਂ।
ਮੇਰੇ ਹੱਥ ਤੋਂ ਵੀ ਛੋਟਾ ਆ।
ਤੈਨੂੰ ਤੰਗ ਕਰਦਾ ਹੋਰ ਕੁਛ ਨਹੀਂ ਹੈਗਾ। ਓਏ ਐਮੀ ਨਾ
ਮੈਂ ਵੀ ਤਾਂ ਚਲਾਉਂਦਾ ਹੀ ਆ
ਮੈਂ ਇਹ ਚ ਮੂ- ਨਹੀਂ ਨਹੀਂ ਮੈਂ ਇਹ ਚ ਮੂਵੀ ਦੇਖੂੰਗੀ ਸੀਰੀਜ਼ ਦੇਖੂੰਗੀ ਏਦਾਂ ਦੇਖੂੰਗੀ ਐ ਕਰਕੇ।
ਓਏ ਐਮੀ ਨਾ ਕੁੜੀ ਨੂੰ ਤੰਗ ਕਰਿਆ ਕਰ।
ਆਹੋ ਇਹਨੂੰ
ਆਹੋ। ਰਹਿਣ
ਨਿੱਕਾ ਜਿਹਾ ਵਾ
ਵੀਆਰ ਬਾਕਸ ਲੈ ਦਿੰਦੇ ਇਹਨੂੰ ਵੀਆਰ ਬਾਕਸ ਮੈਂ ਕਹਿੰਦਾ ਵੀਆਰ ਬਾਕਸ ਲੈ ਦਿੰਦੇ ਵੱਡਾ ਹੋਇਆ ਵੱਡੇ ਵੱਡੇ
ਦੇ ਓਏ ਮੇਰੀ ਗੱਲ ਸੁਣ ਐਵੇਂ ਤੰਗ ਨਾ ਕਰਿਆ ਕਰ ਕੁੜੀ ਨੂੰ ਜੁੱਤੀਆਂ ਬਹੁਤ ਪੈਣੀਆਂ ਤੇਰੇ ਤੈਨੂੰ ਦੱਸੀ ਜਾਂਦਾ ਮੈਂ। ਆਹੋ। ਚੁੱਪ ਕਰ ਜਾ।
ਪਾਪਾ ਮੈਂ ਆ ਪੇਂਟਿੰਗ ਬਣਾਉਂਗੀ।
ਕਿਹੜੀ ਪੇਂਟਿੰਗ ਬਣਾਉਣ ਲੱਗੀ ਆ? ਦਿਖਾ।
ਬੰਨੀ ਨਹੀਂ ਮੇਰੇ ਤੋਂ। ਆਹ ਲਈ ਬਣਾਣੇ ਆ।
ਰੋਕ ਤਾਂ ਸਹੀ ਉਹਨੂੰ ਹਲਾਈ ਜਾਂਦੀ ਆ ਬਣਾ ਕੇ ਦਿਖਾ। ਚੱਲ।
ਆ ਦੇਖੋ ਬਣਾਈ ਸੀ ਬਣਾ ਲਈ।
ਆਹ ਬਹੁਤ ਸੋਹਣੀ ਬਣੀ ਆਹ ਤੇਰੀ ਬਹੁਤ ਵਧੀਆ ਬਣੀ ਓਦਾਂ ਹਾਂ। ਚਲੋ ਠੀਕ ਆ ਜੀ।
ਦੇਖੋ ਕਿੱਦਾਂ ਲੱਗਣ ਡਿਆ ਹੈ ਸਾਹਮਣੇ।
ਉਹ ਬਰੀਕ ਜਿਹਾ ਲੱਗਣ ਦਾ ਸਾਹਮਣੇ ਖੜਾ।
ਆਹਾ। ਹੈਗਾ ਬੰਦਾ ਵੀ ਇੱਕ। ਹਾਂਜੀ ਰੋਟੀਆਂ ਲਓ ਜੀ ਇੱਧਰ ਬਣ ਰਹੀਆਂ ਜੀ ਮੂਲੀ ਵਾਲੀਆਂ ਤਿਆਰ ਹੋ ਗਈਆਂ ਆ।
ਹੂੰ
ਤੇ ਹੁਣ ਮਿਲਦੇ ਆ ਤੁਹਾਨੂੰ ਅੰਦਰ ਖਾਣ ਲੱਗੇ ਸਾਡੀ ਆ ਐਕਸਪਰਟ ਬਹੁਤ ਆ ਜੀ ਇਸ ਕੰਮ 'ਚ ਮੱਕੀ ਵਾਲੀ ਰੋਟੀ 'ਚ।
ਹੂੰ
ਐਕਸਪਰਟ ਤਾਂ ਚਲੋ ਸਾਰੇ ਕੰਮਾਂ 'ਚ ਹੀ ਆ ਪਰ ਮੱਕੀ ਵਾਲੀ 'ਚ ਖਾਸ ਕਰਕੇ। ਚਲੋ ਔਰ ਹੋਰ ਆ ਜਾਓ ਫਿਰ ਅੰਦਰ ਮਿਲਦੇ ਆ ਅੰਦਰ ਜਾ ਕੇ।
ਹੂੰ
ਲਓ ਜੀ ਆ ਗਈ ਆ ਰੋਟੀ ਸਾਡੀ ਗਰਮਾ ਗਰਮ।
ਮੈਂ ਟਿਸ਼ੂ ਪੇਪਰ ਟੰਗਿਆ ਲੈ ਕੇ ਆ ਚੱਕ ਕੇ ਠੀਕ ਆ।
ਹਾਂਜੀ। ਹਾਂਜੀ, ਕਿੱਦਾਂ ਜੀ? ਥੱਕ ਗਏ?
ਹੋਰ ਥੱਕਣਾ ਯਾਰ ਪਿੱਠ ਤੋਂ।
ਪਿੱਠ ਦੁਖਣ ਲੱਗ ਪੈਂਦੀ ਨਾ ਵੀ ਉਹ ਟਾਈਮ ਬਹੁਤ ਲੱਗਦਾ ਨਾ ਉਸ ਚੀਜ਼
ਫੋਨ ਚਾਰਜ ਲਾਈਏ
ਹੁਣ ਜੋਤੀ ਉਦਾਂ ਹੀ
ਨੂੰ ਰੋ- ਮੱਕੀ ਦੀ ਰੋਟੀ ਨੂੰ ਟਾਈਮ ਬਹੁਤ ਲੱਗਦਾ।
ਆਏਗਾ ਦੋ ਤਵੇ ਤੇ ਪਕਾ ਲਈ
ਉਦਾਂ ਨਹੀਂ ਕੋਈ ਪਰਵਾਹ ਹੈਗੀ
ਨਹੀਂ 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 ਮੱਕੀ ਦੀ ਰੋਟੀ ਨੂੰ ਟਾਈਮ ਲੱਗਦਾ ਆ।
ਨਾ ਇਹਦਾ ਦੋ ਤਵੇ ਰੱਖ ਲੈ ਛੇਤੀ
ਤੇ ਥਾਲੀਆਂ ਰੱਖ ਦਿੱਤੀਆਂ ਆ ਮੋਟੀ ਆਇਆ ਬਈ।
ਇੱਕ ਤੇ ਆਹੋ
ਪਤਾ ਉਦਾਂ ਹੀ ਕੁਛ ਸਿਹਤ ਨਹੀਂ ਠੀਕ ਹੈਗੀ ਉਹਦੇ ਕਰਕੇ ਲੱਕ ਆਪੇ ਹੀ ਚੱਕ ਆਪਣਾ ਗੰਦਾ ਫੋਨ ਹੱਥ ਧੋ ਕੇ ਆਈ ਆ
ਆ ਕੋ ਸਿਹਤ ਨਹੀਂ ਠੀਕ ਤੇਰੀ ਉਹਦੇ ਕਰਕੇ ਆ। ਹਾਂ। ਚਲੋ ਪਾਓ ਜੀ। ਲਓ ਜੀ ਆ ਗਈਆਂ ਜੀ ਗਰਮਾ ਗਰਮ ਮੱਕੀ ਵਾਲੀਆਂ ਮੂਲੀ ਦੀਆਂ ਰੋਟੀਆਂ। ਤੇ ਆ ਲਿਆਓ ਜੀ ਮੈਨੂੰ ਦਿਓ ਮੈਨੂੰ ਦਿਓ ਪਹਿਲਾਂ।
ਤੁਸੀਂ ਫੜੋ ਪਹਿਲਾਂ
ਤੇ ਪਾਓ ਸਾਰਿਆਂ ਨੂੰ ਫਿਰ ਦੇਖਦੇ ਆ ਕਿੱਦਾਂ ਦੀਆਂ ਬਣੀਆਂ। ਫਿਰ ਰਿਵਿਊ ਰਿਵਿਊ ਬਾਅਦ ਚ ਲੈਂਦੇ ਆ। ਲਓ ਜੀ ਇੱਕੋ ਦਮ ਚੀਕ ਝਾੜੇ ਪੈ ਗਿਆ ਆ ਚੱਕ ਉਹ ਚੱਕ ਇਹ ਚੱਕ ਫਟਾਫਟ।
ਉਹ ਚਮਚਾ ਭਜਾਈ ਇੱਕ।
ਤੂੰ ਆਪਣੇ ਰੱਖ ਲੈ ਨਾ
ਗਾਇਸ
ਇਹ ਚ ਪਾ ਲਓ ਮਾੜਾ ਜਿਹਾ
ਲੈ ਬੜਾ ਮੈਂ ਤਾਂ
ਹਾਂ ਕੈਮਰਾ। ਐਦਾਂ ਹੀ ਚੀਕ ਝਾੜਾ ਜਿਹਾ ਪੈ ਗਿਆ ਮਿੰਟੋ ਮਿੰਟੀ ਉਹ ਚੱਕੋ ਇਹ ਚੱਕੋ। ਹਾਂ ਵੀ ਕਿੱਦਾਂ ਦੀ ਲੱਗੀ?
ਸਭ ਤੋਂ
ਮੈਂ ਤਾਂ ਖਾਧੀ ਨਹੀਂ
ਬੋਰਾ ਵਾਲਾ।
ਕੀ ਆਈ ਮੈਂ ਵੀ ਖਾਣੀ
ਚਲੋ ਬਾਕੀਆਂ ਰਿਵਿਊ ਲੈਨੇ ਆ ਸ਼ੁਰੂ ਕਰ ਲੈਣ ਤੋਂ ਪਹਿਲਾਂ ਸਾਰਿਆਂ ਨੂੰ ਖਾਣੀ। ਲਓ ਜੀ ਆਪਾਂ ਨੂੰ ਤਾਂ ਬਹੁਤ ਟੇਸਟੀ ਲੱਗੀ ਆ।
ਕਿਉਂ?
ਹਾਂਜੀ ਮਾਤਾ ਜੀ ਕਿੱਦਾਂ ਲੱਗੀ? ਸਵਾਦ ਆ ਨਾ?
ਚੱਲ ਛੱਡ ਫੇ ਮੈਂ ਮਨਾ ਕਰਦਾ ਤੈਨੂੰ।
ਹਾਂਜੀ ਤੁਸੀਂ?
ਮੈਨੂੰ ਸਵਾਦ ਲੱਗੀ ਮੈਂ ਬਣਾਈ ਆ
ਤੂੰ ਤਾਂ ਬਣਾਈ ਆ ਤੇਰੀ ਤਾਂ ਸਵਾਦ ਹੀ ਹੁੰਦੀ ਆ। ਇਹਨੇ ਅਜੇ ਖਾਧੀ ਨਹੀਂ ਹੈਗੀ। ਚਲੋ ਹੁਣ ਮਿਲਦੇ ਆ ਰੋਟੀ ਪਾਣੀ ਖਾ ਕੇ।
ਵੇਟ ਕਰੋ ਮੈਨੂੰ ਖਾ ਲੈਣ ਦਿਓ ਰੁਕੋ। ਰੁਕੋ ਲੈਟ ਮੀ ਈਟ
ਹੈ
ਬੋਲ।
ਹਾਂ ਮੈਂ ਚਾਹ ਲੈਣਾ
ਬਸ ਬਸ।
ਜੀ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਰੋਟੀ ਬਹੁਤ ਟੇਸਟੀ ਸੀ ਜੀ।
ਤੇ ਹੀ ਭਾਵੇਂ ਕਦੇ
ਤੇ ਅੱਜ ਸਗੋਂ ਵਾਧੂ ਖਾ ਲਈ ਇੱਕ ਇੱਕ। ਸਾਰਿਆਂ ਨੇ ਤਕਰੀਬਨ ਅੱਧੀ ਕਿਸੇ ਨੇ ਕਿਸੇ ਨੇ ਮਾਤਾ ਨੇ ਵੀ ਸਾਡੀ ਨੇ ਅੱਧੀ ਰੋਟੀ ਵਾਧੂ ਖਾ ਲਈ ਅੱਜ।
ਆਹ ਮੰਮੀ ਨਹੀਂ ਖਾਂਦੇ ਹੁੰਦੇ ਪੱਲੂ ਨੇ ਖਾਧੀ ਨਹੀਂ ਹੈਗੀ ਕਹਿੰਦੀ ਇਹ ਭੁੱਖ ਨਹੀਂ
ਇਹਨੂੰ ਪੱਲੂ ਨੇ ਤਾਂ ਨਹੀਂ ਖਾਧੀ ਇਹ ਸਵੇਰੇ ਇਹਨੇ ਨਾ ਲ- ਅਹ ਪਹਿਲਾਂ ਖਾ ਲਏ ਆਪਣੀ ਰੋਟੀ ਖਾ ਲਈ ਮੁੜ ਕੇ ਬੰਦ ਖਾ ਲਿਆ ਲਿਆ ਕੇ ਹਰਮਨ ਦੇ ਨਾਲ।
ਇਹ ਇਹ ਰੋਟੀ ਮੈਂ ਖਾਧੀ।
ਆਹੋ ਵੀ ਉਹ ਚਲੋ ਤਾਂ ਉਹਨੂੰ ਭੁੱਖ ਨਹੀਂ ਸੀ ਅਜੇ ਪਰ ਉਹਨੇ ਇੱਕ ਬੁਰਕੀ ਖਾਧੀ ਕਹਿੰਦੀ ਸਵਾਦ ਸੀਗੀ ਪਹਿਲਾਂ। ਚਲੋ ਜੀ ਹੁਣ ਮਿਲਦੇ ਆ
ਚਾਹ ਤੇ
ਚਾਹ ਤੇ? ਚਲੋ ਦੇਖਦੇ ਕਦੋਂ ਮਿਲਦੇ ਸ਼ਾਇਦ ਚਾਹ ਤੋਂ ਪਹਿਲਾਂ ਹੀ ਮਿਲ ਪਈਏ।
ਆ ਚਾਹ ਹੀ ਸੀ ਥੋੜੀ ਓਏ ਯਾਰ ਨਹੀਂ ਜਾਂਦੇ ਗੱਲ ਕਰੋ।
ਤੇ ਸਾਡੇ ਘਰ ਹੋ ਰਹੀ ਆ ਹੁਣ ਬਹਿਸ ਬਸਈਆ। ਬਹਿਸ ਬਸਈਆ ਹੋ ਰਿਹਾ ਵੀ ਰੱਖੜੀ ਤੇ ਗਿਫਟ ਕਿਹੜਾ ਲੈਣਾ। ਅਸੀਂ ਇਹਨੂੰ ਕਹਿ ਰਹੇ ਆ ਵੀ ਤੂੰ ਚੁੱਪ ਕਰਕੇ ਪੈਸੇ ਲੈ ਲਾ ਜਿਹੜੀ ਚੀਜ਼ ਲੈਣੀ ਹੋਊ ਆਪਣੀ ਮਰਜ਼ੀ ਨਾਲ ਬਾਅਦ ਚ ਲੈ ਆਈਂ।
यार मेरे सारे फ्रेंड्स गिफ्ट लोगे मैं पैसे लूंगी
ਤੇ ਫਿਰ ਹੁਣ ਤੈਨੂੰ ਨਹੀਂ ਗਿਫਟ ਕੋਈ ਪਸੰਦ ਆਉਣ ਡਿਆ ਤੇ ਕੀ ਕਰੀਏ? ਤੇ ਹੁਣ ਉਧਰ ਮਾਂ ਪੁੱਤ ਸਲਾਹ ਕਰਨ ਗਏ ਆ ਵੀ ਕੀ ਲੈਣਾ ਆ ਤੇ ਜਲੰਧਰ ਜਾ ਕੇ ਲੈ ਕੇ ਆਨੇ ਆ। ਹੁਣ ਇਹਦੀ ਮਾਂ ਕਹਿੰਦੀ ਜਲੰਧਰ ਜਾਣਾ ਨਹੀਂ ਹੈਗਾ ਦੇਖੋ ਕੀ ਬਣਦਾ ਇਹਨਾਂ ਦਾ। ਮੈਂ ਕਿਉਂ ਚੁੱਪ ਕਰਾਂ ਇਹ ਕਹਿੰਦੀ ਵੀ ਚੁੱਪ ਕਰੋ ਵੀ ਮੈਨੂੰ ਸੁਣੇ ਕੀ ਕਹਿੰਦੇ ਆ। ਖੁਸਰ ਫੁਸਰ ਸੁਣਨ ਗਈ ਉਹ ਦੇਖੋ। ਡਿਸਾਈਡ ਹੋ ਗਿਆ ਆ। ਗਿਫਟ ਜਿਹੜਾ ਤੂੰ ਕਹੇਂਗੀ ਉਹ ਮਿਲੂਗਾ। ਫਿਲਹਾਲ ਇੰਨਾ ਟਾਈਮ ਹੈ ਨਹੀਂ ਗਿਫਟ ਲਿਆਉਣ ਦਾ। ਤੂੰ ਕੱਲ੍ਹ ਇਹਦੇ ਕੋਲ ਪੈਸੇ ਲੈ ਲੈਣਾ 1100 ਰੁਪਈਆ ਆਪਣਾ ਠੀਕ ਆ ਜੀ? ਉਸ ਤੋਂ ਬਾਅਦ ਇੱਕ ਦੋ ਦਿਨ ਰੁਕ ਕੇ ਉਹ ਪੈਸਿਆਂ ਨਾਲ ਜਿਹੜਾ ਗਿਫਟ ਲੈਣਾ ਉਹ ਜਾ ਕੇ ਲੈ ਆਈਂ।
ਤੂੰ ਆਪ ਚੱਲੀ ਨਾਲ ਸਾਡੇ
ਆਪ ਜਲੰਧਰ ਚੱਲੀ।
ਕੀ ਲੈਣਾ ਕੀ ਹੈ
ਉਹ ਤੂੰ ਪੁੱਛ ਲਈ ਨਾ ਵੀ ਤੂੰ ਦੇਖ ਲਈ ਜੋ ਲੈਣਾ ਹੋਊਗਾ।
ਉਹ ਜੇ ਲਿਆਵਾਂਗੇ ਤੂੰ ਚੱਲੀ ਨਾਲ ਜੋ ਲੈਣਾ ਹੋਊਗਾ
ਕੱਪੜੇ ਲੈਣੇ ਆ ਕੋਈ ਖਾਣ ਪੀਣ ਲਈ ਲੈਣਾ ਆ ਜੋ ਲੈਣਾ ਲੈ ਲਈ।
ਯਾਰ ਮੈਨੂੰ ਦੱਸੋ ਤਾਂ ਸਹੀ ਕੀ
ਉਹ ਤੂੰ ਡਿਸਾਈਡ ਕਰਨਾ ਤੂੰ ਲੈਣਾ ਆ।
ਉਹ ਡਿਸਾਈਡ ਕਰੀ ਨਾ ਤੂੰ ਡਿਸਾਈਡ ਕਰਨਾ।
ਤੁਸੀਂ ਕੀ ਕੀਤਾ ਡਿਸਾਈਡ ਮੈਂ ਤਾਂ
ਅਸੀਂ ਕੋਈ ਡਿਸਾਈਡ ਨਹੀਂ ਕੀਤਾ ਹਜੇ।
ਯਾਰ ਤੂੰ ਕਦੋਂ
ਮੈਂ ਇੱਕ ਜਗ੍ਹਾ ਲੱਭੀ ਸੀ ਜਾਣ ਵਾਸਤੇ ਬਸ
ਇਹ ਤਾਂ ਜਗ੍ਹਾ ਲੱਭੀ ਸੀ ਉੱਥੇ ਜਾ ਕੇ ਦੇਖਣਾ ਸੀਗਾ ਵੀ ਕੁਝ ਲੱਭਦਾ ਮਿਲਦਾ ਜਾਂ ਨਹੀਂ ਮਿਲਦਾ।
ਚੱਲ ਵੀ ਇੱਕ ਮਿੰਟ ਦਾ ਗਿਫਟ ਦੋ ਆ ਫੜ
ਤੇ ਚਲੋ ਹੁਣ ਮੈਂ ਓਏ ਡਿਸਾਈਡ ਹੋ ਗਿਆ ਆ ਇੱਕ ਟੋਕਰੀ ਬਣਾ ਕੇ ਲਿਆਉਣੀ ਆ। ਠੀਕ ਆ ਜੀ? ਉਹਨੂੰ ਟੈਨਸ਼ਨ ਪਈ ਹੋਈ ਆ। ਜਿਹੜਾ ਗਿਫਟ ਕਹੂਗੀ ਉਹਨੂੰ ਬਾਅਦ ਚ ਦੇਣਾ ਆ।
ਟੋਕਰੀ ਤੁਸੀਂ ਮੈਂ ਤੁਸੀਂ ਟੋਕਰੀ ਤੁਸੀਂ ਬਣਵਾ ਕੇ ਦੇ ਦਿਓ
ਅਸੀਂ ਭੈਣਾਂ ਹੁੰਦੀਆਂ ਸੀਗੀਆਂ ਸਾਡੇ ਭਰਾ ਸਾਨੂੰ 100 ਰੁਪਇਆ ਉਹ ਵੀ ਨਹੀਂ ਦਿੰਦੇ ਹੁੰਦੇ ਸਾਨੂੰ ਤਾਂ ਵੀ ਖੁਸ਼ੀ ਹੁੰਦੀ ਸੀ।
ਆਹੋ।
ਉਹ ਵੀ ਕਹਿੰਦੇ ਸੀ ਬਾਅਦ ਚ ਲੈ ਲਈ ਦਿੰਦੇ ਹੀ ਨਹੀਂ ਸੀਗੇ।
ਬਾਅਦ ਚ ਲੈ ਲਈ।
ਇਹਨਾਂ ਨੂੰ ਇਹਨਾਂ ਨੂੰ ਇਹ ਇਹਨਾਂ ਨੂੰ ਇਹ ਬਹੁਤ ਆ ਕਿ ਹਾਏ ਸਾਨੂੰ ਸਾਡਾ ਭਰਾ ਗਿਫਟ ਮਹਿੰਗਾ ਦੇਵੇ।
ਧਾਰ ਹੋ ਗਿਆ। ਮਹਿੰਗਾ ਗਿਫਟ ਦਵੇ।
ਫਿਰ ਅੱਛਾ ਮਹਿੰਗਾ ਦੇਣ ਨੂੰ ਵੀ ਉਹ ਮਨਾ ਨਹੀਂ ਕਰਦਾ ਪਰ ਡਿਸਾਈਡ ਹੀ ਨਹੀਂ ਹੁੰਦਾ ਕੀ।
ਵੀ ਡਿਸਾਈਡ ਹੀ ਨਹੀਂ ਹੁੰਦਾ ਵੀ ਕੀ ਲੈਣਾ ਆ।
ਤੁਸੀਂ ਤਾਂ ਤੁਸੀਂ ਡਿਸਾਈਡ ਕੀ ਕੀਤਾ ਆ ਵੀ ਮੈਂ ਉਹ ਦੇਖ
ਉਹ ਭਰਾਵਾ ਉੱਥੇ ਆ ਕੇ ਦੇਖਾਂਗੇ
ਓਏ ਉੱਥੇ ਕੋਈ ਡਿਸਾਈਡ ਨਹੀਂ ਕੀਤਾ ਉਹਨਾਂ ਨੇ ਜਗ੍ਹਾ ਡਿਸਾਈਡ ਕੀਤੀ ਸੀ ਉੱਥੇ ਜਾ ਕੇ ਦੇਖਦੇ ਆ।
ਉਹ ਕਹਿੰਦਾ ਜਲੰਧਰ ਜਾਣਾ ਆ ਉੱਥੇ ਦੇਖ ਲਵਾਂਗੇ ਕੁਝ।
ਉੱਥੇ ਜਾ ਕੇ ਦੇਖਦੇ ਆ ਜੇ ਕੋਈ ਪਸੰਦ ਆ ਜਾਵੇ ਤਾਂ।
ਉੱਥੇ ਵੀ ਜਾ ਕੇ ਜੇ ਸੋਚਾਂਗੇ ਘਰੋਂ ਤਾਂ ਹੀ ਕੁਝ ਲਵਾਂਗੇ।
ਜੇ ਮੈਂ ਕੋਈ ਦੱਸ ਦਵਾਂ ਤਾਂ ਮੈਨੂੰ ਦੇ ਦੋਗੇ ਜੇ ਮੈਂ ਕੋਈ ਦੱਸ ਦਵਾਂ ਮੈਂ ਸੋਚ ਕੇ ਸੋਚ ਕੇ ਦੱਸ ਮੈਂ ਦੱਸ ਦੂੰਗਾ ਮੈਂ ਸੋਚ ਕੇ ਇੱਥੇ
ਕੀ? ਹਾਂ ਦੱਸ। ਕੀ ਲੈਣਾ?
ਤੂੰ ਸੋ ਮੈਂ ਤੈਨੂੰ ਇਹੀ ਕਹਿੰਦਾ ਨਾ ਉਹਦੇ ਕੋਲ ਪੈਸੇ ਲੈ ਲਾ ਤੂੰ ਸੋਚ ਲਾ ਸੋਚ ਕੇ ਇੱਕ ਦੋ ਦਿਨ ਬਾਅਦ ਲੈ ਆਈ ਜਾ ਕੇ ਆਪੀ।
ਬੈਠੇ ਨਹੀਂ ਆਇਓ
ਆਪੇ ਕਰ ਦਿਓਗੇ ਆਪੇ ਦਊਗਾ ਪੈਸੇ।
ਆਹੋ ਜਿਹੜੇ ਥੋੜ੍ਹੇ ਹੋਣਗੇ ਪੈਸੇ ਫੇਰ ਦੇ ਦਿਆਂਗੇ ਤੈਨੂੰ।
ਮਾੜਾ ਬੰਦ ਕਰੋ।
ਪੰਜ ਵਜ ਚੱਲੇ ਆ ਤੇ ਹੁਣ ਆਪਾਂ ਚੱਲੇ ਆ ਬਾਜ਼ਾਰ।
ਚਲੋ ਚਲੀਏ।
ਬਸ
ਹੈ?
ਮੈਂ ਵਲੌਗ ਚ ਬਸ ਦੇ ਬਸ
ਵਾਸੀਆਂ ਹੀ ਆਉਂਦੀਆਂ ਹੋਰ ਕੁਛ ਨਹੀਂ ਹੁੰਦਾ। ਰਾਤ ਨੂੰ ਰਾਤ ਨੂੰ ਰੀਲਾਂ ਵੇਖਣੀ ਜਿਹਨਾਂ ਨੂੰ ਵਾਸੀਆਂ ਹੀ ਆਉਣੀਆਂ ਉਹਨਾਂ ਨੂੰ।
ਚਲੋ ਆ
ਰੀਲਾਂ ਦੇਖੀਆਂ ਬੱਲੇ ਬੱਲੂ ਚੱਪਲ।
ਭਲਵਾ ਲਓ। ਹਲੇ ਕੋਠੇ ਚੱਲੇ ਆ ਮੈਂ ਖਲਾ ਖਲੋ ਚੱਕ ਲਿਆ ਫਿਰ ਚੱਲਦੇ ਆ ਮੰਮੀ ਬਾਜ਼ਾਰ। ਹੈਂ? ਬਾਜ਼ਾਰ ਚੱਲਦੇ ਆ ਫਿਰ ਕਿੱਧਰ ਨੱਠੀ ਫਿਰਦੀ ਮੰਮੀ?
ਜਾਣਾ ਪਹਿਲਾਂ ਕੋਟੇ ਤੇ
ਯਾਰ ਨਹੀਂ ਮੈਂ ਖਲਾਰ ਚੱਕਣਾ
ਕਿਹੜਾ ਖਾਣਾ ਚੱਲ ਚੱਕ ਲੈ
ਆਹ!
ਹਾਂਜੀ ਲਾਈਏ ਤੇ ਹਾਂ ਫੇ ਦੇਖੋ ਜੀ ਕੱਪੜੇ ਇੱਧਰ ਵੀ ਪਏ ਆ। ਲਓ ਜੀ ਕੱਪੜਿਆਂ ਦੀ ਆਈਏ ਤਹਾਂ। ਸਾਂਭੀਏ ਕੱਲ੍ਹ ਦੇ ਵੀ ਕਿੰਨੇ ਹੀ ਕੱਪੜੇ ਪਏ ਸੀਗੇ। ਚਲੋ ਤਹਾਂ ਤੂਹਾਂ ਮਾਰ ਕੇ ਫਿਰ ਚੱਲਦੇ ਆ ਬਾਜ਼ਾਰ। ਹਨਾ ਮੰਮੀ? ਚਲੀਏ ਵੇ?
ਚਲੋ।
ਚਲੋ ਬੱਦਲ ਇੰਨਾ ਚੜ੍ਹਿਆ ਮੈਨੂੰ ਕਹਿੰਦਾ ਸੀ ਜਲੰਧਰ ਚੱਲੋ ਮੰਮਾ ਮੇਰੇ ਨਾਲ।
ਦਾਦੀ ਨੇ ਵੀ ਜਾਣਾ ਆ ਦਾਦੀ ਨੇ ਵੀ ਜਾਣਾ
ਹੈਂ? ਦਾਦੀ ਨੂੰ ਵੀ ਲੈ ਚੱਲਦੇ ਆ ਨਾਲ। ਚਲੀਏ ਫਿਰ? ਜਾਂ ਤਾਂ ਸਾਰੇ ਭਿੱਜ ਕੇ ਆਏ। ਠੀਕ ਆ ਚਲੋ। ਹਰਮਨ ਚੱਲ ਗਿਆ।
ਹਾਂਜੀ ਬਹਿ ਗਏ ਵੀ।
ਹੋਰ ਕੀ।
ਲਓ ਜੀ ਦੇਖੋ ਰੱਖੜੀਆਂ ਕਿਹੜੀਆਂ ਲੈਣੀਆਂ ਸੀ।
ਹਾਂ ਹਾਂ।
ਹਾਂ ਬਈ 200 ਦਿਨ ਦੇ ਦਿੱਤਾ ਪਹਿਲਾਂ।
ਕਹਿੰਦੀ ਆ ਵੀ ਸੋਹਣੀ ਆ ਮੈਂ ਕਿਹਾ ਇਹਦੇ ਚੋਂ ਕੱਢ ਲਓ ਉਹਦੇ ਵਿੱਚ ਪਾ ਕੇ ਰੱਖ
ਓ ਯਾਰ ਇੱਕ ਰੰਗ ਹੋਰ ਵੀ ਆ ਦੇ
ਹਾਂ ਵਧੀਆ ਵਧੀਆ ਆ ਕੱਢ ਲਓ।
ਮੈਨੂੰ ਤਾਂ ਇਹੀ ਸੋਹਣੀਆਂ ਲੱਗਦੀਆਂ ਉਧਰ ਵੀ ਦੇਖ।
ਇੱਧਰ ਵੀ ਦੇਖ ਲਓ।
ਦੇਖਦੇ ਆ ਪਹਿਲੇ ਇੱਧਰ ਵੀ ਨਾਲ ਲੈ
ਆਹ ਦੇਖ ਲਓ ਇੱਧਰ ਦੇਖ ਲਓ। ਆਹ ਦੇਖ ਆਹ ਤਾਂ ਏਦਾਂ ਦੀਆਂ ਤਾਂ ਮੈਨੂੰ ਸੋਹਣੀਆਂ ਲੱਗਦੀਆਂ।
ਓਏ ਆਹ ਕਿੰਨੀ ਸੋਹਣੀ ਆ ਬੈਗ।
ਇੰਨੇ ਧਾਗੇ ਆ। ਰੇਟ ਸਹੀ ਲਾਈ ਓਏ। ਹੁਣ ਦੱਸੀ ਜਾਂਦਾ ਮੈਂ। ਕਿਉਂ ਵੀ? ਮੈਂ ਕਿਹਾ ਰੇਟ ਸਹੀ ਲਾਈ ਓਏ। ਬਹੁਤ ਵਧੀਆ। ਹਾਂ। ਹੁਣ ਸਮਾਨ ਸਮੂਨ ਲੈ ਕੇ ਆ ਗਏ ਆ ਦੁਕਾਨ ਤੇ। ਤੇ ਨਹੀਂ ਇਹਨਾਂ ਨੇ ਪਹਿਲਾਂ ਬਣਾਇਆ ਨਹੀਂ ਬਲੌਗ ਆਪਾਂ ਚੱਲ ਗਏ ਡੱਬੇ ਲੈਣ। ਤੇ ਇਹਨਾਂ ਨੇ ਟਿੱਕੀਆਂ ਟੁੱਕੀਆਂ ਆਪਣੀਆਂ ਸਭ ਕੁਝ ਖਾ ਲਿਆ।
ਮੈਂ ਵਜੀ
ਕੱਲ ਤੂੰ ਨਹੀਂ ਖਾਧੀ ਉਹਨਾਂ ਨੇ ਤਾਂ ਖਾਧੀਆਂ ਹੀ ਆ। ਉਦੋਂ ਬਲੌਗ ਬਣਾਉਣਾ ਸੀ ਨਾ ਨਾਲ ਫਿਰ।
ਉਹ ਆ ਥੋੜਾ ਭੁੱਲ ਗਿਆ
ਤੇ ਫਿਰ ਆ ਕੋਲਡ ਡਰਿੰਕ ਪਲਾਈ ਇਹਨਾਂ ਨੂੰ ਲਿਆ ਕੇ ਉਹ ਮੇਰੀ ਕਿੱਥੇ ਗਈ ਕੋਲਡ ਡਰਿੰਕ ਆਹ ਆ ਮੇਰੀ।
ਆ ਮੇਰੀ ਮੇਰੀ
ਤੇ ਚਲੋ ਠੀਕ ਆ ਜੀ ਹੁਣ ਮਿਲਦੇ ਘਰ ਜਾ ਕੇ।
ਹੁਣ ਸਾਰੇ ਜਾਣੇ ਪਾਪਾ ਕਿੱਥੇ ਤੁਰ ਕੇ ਗਏ ਆ?
ਆ ਤੁਰ ਕੇ ਗਏ ਆ।
ਤੇ ਆਪਾਂ ਚੱਲੇ ਪਾਪਾ ਨਾਲ।
ਸਕੂਟਰੀ ਤੇ
ਸਕੂਟਲੀ ਤੇ। ਤੇ ਪਤਾ ਮੈਂ ਹਰਮਨ ਤੋਂ ਵੀ ਸਮਾਨ ਸਮੂਨ ਮੰਗਾ ਲਿਆ।
ਆਹਾ।
ਆਪਣੇ ਪਸੰਦ ਦਾ।
ਚਲੋ ਵਧੀਆ ਵਧੀਆ।
ਆਹੋ। ਮੰਮੀ ਹਾਂ ਹੁਣ ਬਾਕੀ ਘਰ ਜਾ ਕੇ ਦਿਖਾਉਂਦੇ ਆ ਆਪਾਂ।
ਚੱਲ ਘਰ ਜਾ ਕੇ ਘਰ ਜਾ ਕੇ ਦੇਖਦੇ ਆ ਓਕੇ
ਅਰੇ ਪਾਪਾ ਦੇ ਘਰੇ ਪਹੁੰਚ ਗਏ ਆ।
ਉਹ ਪਤਾ ਨਹੀਂ ਉਹ ਕਿੱਥੇ ਰਹਿ ਗਈਆਂ ਰਸਤੇ 'ਚ ਟੱਕਰੀਆਂ ਵੀ ਨਹੀਂ ਸਕੂਟਰੀ ਤੇ ਆਪਾਂ ਇਹ ਰਸਤੇ 'ਚ ਕਿਤੇ ਦਿਸੀਆਂ ਵੀ ਨਹੀਂ ਹੈਗੀਆਂ ਤੁਰੀਆਂ ਹੁੰਦੀਆਂ ਚਲੋ ਉਹ ਫਿਰ ਚੱਲ ਉੱਪਰ ਦੀ ਘੁੰਮ ਕੇ ਆਉਣ ਲੱਗੀਆਂ ਹੋਣਗੀਆਂ
ਹੋਰ ਕੋਈ ਹੈ ਹੀ ਨਹੀਂ ਘਰੇ। ਆਹੋ ਸਾਨੂੰ ਰਸਤੇ 'ਚ ਵੀ ਨਹੀਂ ਤੁਸੀਂ ਹੈਗੀਆਂ। ਤੇ ਉਹ ਤੋਂ ਪਹਿਲੇ ਹਾਂ ਤੋਂ ਪਹਿਲੇ ਤੁਰੇ ਸੀਗੇ ਹਨਾ?
ਆਹੋ ਚਲੋ ਠੀਕ ਬੈਠ ਮੈਂ ਆਇਆ ਮੰਮੀ ਜੀ ਇਹ ਕਿੱਥੇ ਰਹਿ ਗਈਆਂ
ਆਂਦੇ ਆ ਹੁਣ ਫਿਰ। ਇਹ ਹੁਣ ਆਏ ਆ।
ਉਹ ਥੋੜਾ ਸਮਾਨ ਲੈਣਾ ਸੀ ਬੱਬੂ ਨੂੰ ਬੱਬੂ ਦੇ
ਕਿਹਦੇ ਕੋ ਅੱਛਾ ਬੱਬੂ ਦਾ ਰੰਗ ਮੈਂ ਤਾਈਂ ਉਹ ਰਸਤੇ 'ਚ ਮੈਨੂੰ ਕਿਤੇ ਦਿਸੀਆਂ ਨਹੀਂ ਗਈਆਂ
ਲੈ ਭਰਾਵਾ ਪਤਾ ਨਹੀਂ ਕਿੱਥੇ ਰਹਿ ਗਈਆਂ
ਉਹ ਯਾਰ ਮੈਂ
ਚਲੋ ਕੋਈ ਗੱਲ ਨਹੀਂ
ਸੀਗੀਆਂ।
ਮੈਂ ਬੱਬੂ ਦੀ ਮੰਮੀ ਕੋਲ ਖੜੀ ਸੀਗੀ।
ਓਕੇ ਓਕੇ ਓਕੇ
ਇਹ ਸਮਾਨ ਲੈਂਦੀਆਂ ਸੀ ਅੰਦਰ।
ਤੇ ਹੁਣ ਕਿੱਥੇ ਆ?
ਉਹ ਇਹ ਉੱਥੇ ਹੀ ਆ ਦੁਕਾਨ ਤੇ ਮੈਂ ਆ ਗਈ।
ਉੱਥੇ ਦੁਕਾਨ ਤੇ ਆ ਜਾਂਦੀਆਂ
ਮੈਂ ਕਿਹਾ ਮੈਂ ਚੱਲੀ ਆ ਤੁਸੀਂ ਆ ਗਏ
ਓਕੇ। ਚਲੋ ਠੀਕ ਆ। ਅਰੇ ਇਹ ਕਿੱਥੇ ਰਹਿ ਗਈਆਂ ਸੀਗੀਆਂ?
ਹਾਏ ਅਸੀਂ ਸਮਾਨ ਲੈਣਾ
ਲਾਈਟਾਂ ਜਗਾਓ ਪਹਿਲਾਂ ਤਾਂ।
ਬਹਿ ਜਾ ਪੈਰ ਧੋਣੇ ਆ ਅਸੀਂ ਮੈਂ ਕਿਹਾ
ਹੁਣ ਆ ਗਈਆਂ ਆ। ਸ਼ਰਮ ਤਾਂ ਨਹੀਂ ਆਉਂਦੀ ਹੁੰਦੀ?
ਨਹੀਂ।
ਇੰਨਾ ਟਾਈਮ ਲਾਤਾ।
ਪਹਿਲੇ ਪੈਰ ਧੋ ਆਈਏ ਚੱਲ ਪਹਿਲਾਂ ਪੈਰ ਧੋਈਏ।
ਚਲੋ ਪਾਪਾ ਠੀਕ ਆ ਫਿਰ ਜਾਣਾ ਦੁਕਾਨੇ ਵਾਪਸ?
ਦੱਸ ਦੇ ਕੀ ਲੈ ਕੇ ਆਈ
ਹੈ ਪਾਪਾ? ਜਾਣਾ ਵਾਪਸ ਦੁਕਾਨੇ?
ਹਾਂ ਮੈਂ ਜਾਣਾ ਹੈ ਪੁੱਤ
ਕੀ ਲੈ ਕੇ ਆਏ ਹੋ?
ਮੈਂ ਤੇਰੇ ਲਈ ਰੁਮਾਲ ਲੈ ਕੇ ਆਈ ਹਾਂ।
ਵਾਹ ਦਿਖਾਓ ਰੁਮਾਲ।
ਹਾਏ ਆਹ ਸਮਾਨ ਥੋੜੇ ਗੱਲ ਆਹ ਤਾਂ ਰੱਖੜੀਆਂ ਆ ਦਿੰਨੀ ਆ
ਮੰਮੀ ਰੁਮਾਲ ਲੈ ਕੇ ਆਈ ਮੇਰੇ ਵਾਸਤੇ ਔਰ ਰੁਮਾਲ। ਰੱਖੜੀਆਂ ਕਿਹਦੇ ਵਾਸਤੇ? ਅੱਛਾ ਉਹ। ਸੌਰੀ ਸੌਰੀ ਅੱਗੇ ਰੁਮਾਲ ਮੇਰੇ ਵਾਸਤੇ ਇੱਧਰ।
ਅੱਜ ਦੇ ਅੱਜ ਦੇ ਬਲੌਗ ਦੇ ਬੋਲ ਦੇ
1600 ਘੰਟੇ। 1600 ਨਹੀਂ 16 ਘੰਟੇ। ਓਏ।
ਲੈ ਮੈਂ ਦਿਖਾਵਾਂ ਆ ਦੇਖੋ।
ਵਾਓ।
ਇਹ ਕਿੰਨਾ ਸੋਹਣਾ ਬੋਲੂ
ਸਬਸਕ੍ਰਾਈਬਰ 1690
ਆ ਬੜਾ ਘੈਂਟ ਰੁਮਾਲ ਆ। ਰੁਕੋ ਤਾਂ ਸਹੀ ਹੋਰ ਦਿਖਾਓ।
ਦਿਖਾਨੀ ਆ ਉੜ ਜਾਣੇ ਆ ਨਾ।
ਉਹ ਨਹੀਂ ਉੜਦੇ।
ਆ ਦੇਖੋ ਇਹ
ਦਿਖਾਓ।
ਕੈਸੀ ਦੇ ਵਾਲਿਆਂ ਦੇ ਕੰਮ
ਆ ਰੁਮਾਲ ਆ ਚਲੋ ਠੀਕ ਆ ਫਿਰ ਮੰਮੀ ਹੁਣ ਦਿਖਾਓ ਤੁਸੀਂ ਸਮਾਨ ਸਮੂਨ। ਹੋਰ ਕੀ? ਸ਼ਾਮ ਹੋ ਗਈ ਆ ਤੇ ਮੰਮਾ ਕੱਟਦੇ ਪਏ ਆ ਬੈਂਗਣ ਸੌਰੀ ਧੋਂਦੇ ਪਏ ਆ।
ਆ ਮੈਂ ਕੱਲ ਲੈ ਕੇ ਆਈ ਸੀਗੀ ਆਹ ਪਲਾਸਟਿਕ ਦਾ ਤਸਲਾ ਜਿਹਾ ਏਦਾਂ ਸਬਜ਼ੀ ਕੱਟਣ ਲਈ।
ਹਾਂਜੀ। ਤੇ ਹੁਣ ਮੰਮੀ ਇਹਨੂੰ ਬਣਾਉਂਗੇ ਬੈਂਗਣ ਮੇਰੇ ਫੇਵਰੇਟ ਤੇ ਇੱਧਰ ਤੂੰ ਕੀ ਲੈ ਕੇ ਆਇਆ?
ਭਾਰੇ ਆ
ਭਾਰਿਆਂ ਨੂੰ ਕੀ ਕਹਿੰਦੇ
ਆਪ ਕਿਆ ਲੈ ਕੇ ਆਏ ਹੋ?
ਉਨੀ ਵਧੀਆ ਹੁੰਦੀ ਆ
ਆਹ ਪਤਾ ਨੀ ਜੁੱਤੀ ਜਿਹੀ ਲੈ ਕੇ ਆਇਆ ਗੰਦੀ ਜਿਹੀ ਲੱਗਦੀ ਪਈ ਆ।
ਜਿੰਨੀ ਹਲਕੀ ਹੋਵੇ ਨਾ ਉਨੀ ਵਧੀਆ
ਤੇ ਇੱਧਰ ਪਿਆਜ਼ ਕੱਟ ਹੋ ਰਹੇ ਨੇ ਪਿਆਜ਼।
ਹੂੰ
ਜਿੰਨੀ ਹਲਕੀ ਹੁੰਦੀ ਆ ਭਾਰੀ ਨੂੰ ਕੀ
ਆਂਸੂ ਤਾਂ ਨਹੀਂ ਆ ਰਹੇ। ਆਂਸੂ ਕਹਾਂ ਹੈ ਕੀ ਹੋਇਆ?
ਲਾ ਕਰ ਸਿਰ ਤੇ ਹਾਂ ਲੈ ਇੰਨੀ ਭਾਰੀ ਆ ਕੋਈ ਹਲਕੀ ਆ।
ਕੀ ਹੋ ਗਿਆ? ਉਹ ਕੀ ਹੋ ਗਿਆ?
ਭਾਰੀ ਕਹਿੰਦਾ ਮੈਂ ਕਿਹਾ ਭਾਰੀ ਆ।
ਹਮ, ਹਲਕੀ ਹਲਕੇ ਜਿਹੜੇ ਉਹ ਲਾਈਟ weight ਸਲੀਪਰ ਹੁੰਦੇ ਨਾ ਉਹ ਸਭ ਤੋਂ ਬੈਟਰ ਹੁੰਦੇ ਆ।
ਮਾਤਾ। ਉਹ ਹੋਇਆ ਕੀ ਆ?
ਕਿਵੇਂ ਜਾਏ
ਦੱਸੋ ਸਹੀ।
ਮੈਂ ਨੀ ਲਿਆਉਣਾ ਹੈਗਾ ਸਬਜ਼ੀ ਲੱਗੀ ਬਣਾਉਣ ਮੈਂ ਹੁਣ।
ਦੱਸੋ ਸਹੀ ਹੋਇਆ ਕੀ ਆ?
ਪਾਲਮਾ ਕਿ ਨਾ ਪਾਵਾਂ
ਤੂੰ ਨੇੜੇ ਮੈਨੂੰ ਤੇ ਨਹੀਂ ਪਸੰਦ ਆਏ ਹੈਗੇ ਸਲੀਪਰ ਇਹ। ਇੱਕ ਤਾਂ ਮਹਿੰਗੇ ਦਿੱਤੇ ਆ ਉਹਨਾਂ ਨੇ ਏਦਾਂ ਲੱਗਦਾ ਜਿੱਦਾਂ ਕੋਈ ਪਹਿਲਾਂ ਲੈ ਕੇ ਗਿਆ ਆ ਕਿਸੇ ਨੇ ਇਹਨਾਂ ਨੇ ਵਾਪਸ ਕੀਤੇ ਆ ਇਹ
ਮੰਮੀ ਨੂੰ ਪਸੰਦ ਨਹੀਂ ਆਏ। ਸਾਢੇ ਪੰਜ ਸੌ ਦੇ ਆ ਦਿੱਤੇ ਆ ਕਹਿੰਦੇ ਕਿੱਦਾਂ? ਤੇ ਹੁਣ ਮੇਰੇ ਪਾਪਾ ਵੀ ਆ ਗਏ ਆ।
ਆਓ ਚੱਲੀਏ 5 ਮਿੰਟ ਲਾ ਗਿਆ
ਕਿੱਦਾਂ ਪਾਪਾ ਆ ਗਏ ਹੋ?
ਹੋਰ ਆ ਗਿਆ ਜੀ।
ਆ ਸਲੀਪਰ ਲੈ ਕੇ ਆਇਆ ਆਪਾਂ ਸਾਢੇ ਪੰਜ ਸੌ ਰੁਪਏ ਦੇ।
ਮੰਮੀ 550 ਰੁਪਏ ਦੇ
ਆ ਦੇਖਿਓ ਜੀ ਇਹ ਸਲੀਪਰ ਲੈ ਕੇ ਆਇਆ ਸਾਢੇ ਪੰਜ ਸੌ ਦੇ ਆ ਕਹਿੰਦਾ ਇਹਨੂੰ ਕਹਿੰਦਾ
ਫੇਰ ਤਾਂ ਆਪੇ ਸਾਢੇ ਪੰਜ ਸੌ ਦੀ ਗਿਆ ਆ।
ਕਿੰਨੇ ਦੇ?
ਅੱਛਾ 500 ਦੇ ਆ ਕਹਿੰਦਾ ਤੈਨੂੰ ਸਾਢੇ ਤਿੰਨ ਸੌ ਦੇਣ ਲੱਗਾ ਸਲੀਪਰ ਭਾਰੇ
ਕੌਣ ਕਹਿੰਦਾ?
ਸਹੀ ਨਹੀਂ ਹੈਗੇ
ਦੇਖੋ ਕਿੰਨੇ ਆ ਇੱਕ ਮਿੰਟ
ਇਹਦੀ ਸਾਈਡ ਤੇ ਪੈਂਦੇ ਸੀ ਲਾਈਟ।
ਇਹ ਤਾਂ ਚੱਲਦਾ ਰਹਿਣਾ ਆ ਚਲੋ ਹੁਣ ਬਾਕੀ ਆਪਾਂ ਦੇਖਦੇ
ਉਹ ਮੰਮਾ ਸਾਈਡ ਮੈਂ ਕੀ ਲੇੜਾ ਜੇ ਹਾਂ। ਲਓ ਜੀ ਆ ਗਈ ਆ। ਅੱਗੇ ਮੈਂ ਰਵੀ ਦੀ ਰਵੀ ਦੀ ਦੁਕਾਨ ਤੋਂ ਰੱਖੜੀਆਂ ਲੈਣ ਡਿਆ। ਮੈਨੂੰ ਪਤਾ ਕਹਿੰਦਾ ਉਹਦੇ ਉਹਦੇ ਉਹਦੇ। ਮੈਂ ਕਿਹਾ ਕੀ ਹੋਇਆ? ਕਹਿੰਦਾ ਤੁਹਾਡੇ ਬੰਦੇ ਜਾਂਦੇ। ਮੈਂ ਕਹਿੰਦਾ ਇਹਨਾਂ ਨੇ ਘਰੇ ਹੀ ਆਉਣਾ ਆ। ਹੁਣੇ ਹੁਣੇ ਨਿਕਲੇ ਉੱਥੋਂ ਰਵੀ ਦੀ ਦੁਕਾਨ ਦੇ ਮੂਹਰੋਂ ਹੁਣੇ ਨਿਕਲੇ ਨਾ ਰਵੀ ਦੀ ਦੁਕਾਨ ਦੇ ਮੂਹਰੋਂ ਹੁਣੇ ਰਵੀ ਦੀ ਦੁਕਾਨ ਦੇ ਮੂਹਰੋਂ ਨਿਕਲ ਕੇ ਗਏ ਆ।
ਨਹੀਂ ਨਹੀਂ ਫਿਰ ਤੇ ਹੀ ਹਾਂਜੀ।
ਭਾਜੀ ਦੇਖੇ ਮੈਂ।
ਭਾਜੀ ਨਹੀਂ ਆਏ
ਇਹ ਆਏ ਇਕੱਲੇ ਗਏ ਆ ਸਮਾਨ ਲੈ ਕੇ ਗਏ ਆ
ਆ ਮੈਂ ਭਾਜੀ ਨੂੰ ਹੀ
ਭਾਜੀ ਨਹੀਂ ਆਏ
ਨਹੀਂ ਨਹੀਂ ਇਕੱਲੇ ਆ ਪ੍ਰਾਹੁਣੇ ਆਉਣ ਲੱਗੇ ਆ
ਦੇਖਿਆ। ਭਾਜੀ ਨੂੰ ਦੇਖਿਆ ਰਵੀ ਦੀ ਦੁਕਾਨ ਦੇ ਮੂਹਰੋਂ ਇਕੱਲੇ ਨਿਕਲ ਕੇ ਗਏ ਆ।
ਸਾਡੇ ਘਰ ਨਹੀਂ ਆਉਂਦੇ ਹੈਗੇ।
ਹਾਂ
ਆ ਇਕੱਲੇ ਨਿਕਲ ਕੇ ਗਏ।
ਮਰਜ਼ੀ ਆ ਮਾ ਕਹਦੇ ਜਾ ਕੇ ਤੇ ਉਹਦੇ ਭਾਬੀ ਕਹਿੰਦੀ ਮਰਜ਼ੀ ਆ ਦਿਲ ਕਰੂ ਆ ਜਿਓ ਦਿਲ ਕਰੂ ਬੇਸ਼ੱਕ ਨਾ ਆਈਓ
ਹਾਂ ਨਹੀਂ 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 ਪਤਾ ਕੀ
ਆ ਨਹੀਂ ਉਹਨਾਂ ਨਾ ਆਈਓ।
ਨਹੀਂ ਆਈ ਅਸੀਂ ਨਹੀਂ ਸੁਣਨਾ ਕੁਝ
ਪਾ ਪ੍ਰਾਹੁਣੇ ਆਉਣ ਲੱਗੇ ਆ
ਅਸੀਂ ਤੇ ਕਹਿ ਲਿਆ ਪ੍ਰਾਹੁਣੇ ਆਉਣ ਦੇ ਜਿਹੜੇ ਮਰਜ਼ੀ ਹੋਣ ਹੈ?
ਸਾਨੂੰ ਨਹੀਂ ਪਤਾ ਤਿੰਨ ਚਾਰ ਵਾਰ
ਤਾਂ ਕਰਕੇ
ਨਹੀਂ ਨਹੀਂ ਇਹ ਇੱਧਰ ਪ੍ਰਾਹੁਣੇ ਆਉਣੇ ਪ੍ਰਾਹੁਣੇ ਆਉਣੇ ਸਾਡਾ ਵੀ ਤਾਂ ਪ੍ਰਾਹੁਣਾ ਹੀ ਆ।
ਭਾਜੀ ਆਏ ਆ ਬਾਹਰੋਂ ਗਏ ਆ ਸਾਨੂੰ ਕਿਤੇ ਪਤਾ ਨਹੀਂ ਅਸੀਂ ਵੀ ਉਦਾਂ ਦਾ ਹੀ ਜਾਣਾ ਆ ਅਸੀਂ ਵੀ ਉਦਾਂ ਦਾ ਹੀ ਜਾਣਾ ਆ।
ਨਹੀਂ ਨਹੀਂ ਇੱਧਰ।
ਆਹੋ ਭਾਈ
ਬਸ ਗੱਲ ਖਤਮ ਆ।
ਇੱਕ ਮਿੰਟ ਮੈਨੂੰ ਫੋਨ ਕਰਕੇ
ਨਹੀਂ ਰਹਿਣ ਦੇ ਰਹਿਣ ਦੇ ਫੋਨ ਨਹੀਂ
ਮੈਂ ਕੀ ਕਹਿੰਦਾ
ਫੋਨ ਕਰ ਦੇ
ਕਰਨਾ ਫੋਨ ਨਹੀਂ ਕਰਨਾ ਰਹਿਣ ਦੇ ਭਰਾ ਚਲੋ ਜਾਓ ਪ੍ਰਾਹੁਣੇ ਆਏ ਆ ਚਲੋ ਜਾਓ ਜਾਓ ਕੁੜੀਓ ਕੋਈ ਨਹੀਂ ਜਾਣ
ਇਹ ਮੈਂ ਕੀ ਕਹਿੰਦਾ? ਕਹਿੰਦੀ ਸਾਡੇ ਪ੍ਰਾਹੁਣੇ ਆਉਣੇ ਪ੍ਰਾਹੁਣੇ ਸਾਡਾ ਵੀ ਪ੍ਰਾਹੁਣਾ ਹੀ ਆ ਉਹ ਸਾਡੇ ਤਾਂ ਆਉਂਦਾ ਨਹੀਂ।
ਅਸੀਂ ਹੁਣ ਨਿਕਲੇ ਘਰੋਂ ਮੰਮੀ ਨੂੰ ਗੁੱਸਾ ਹੈ
ਜਦੋਂ ਮਰਜ਼ੀ ਨਿਕਲੇ ਹੋਣ
ਗੁੱਸਾ ਗੁੱਸਾ।
ਗੁੱਸਾ ਮੈਂ ਕਹਿੰਦੀ
ਇਹ ਹੁਣ ਗੁੱਸਾ ਤੇਰੇ ਤੇ ਲੱਥੇਗਾ।
ਮੈਂ ਤਾਂ ਕੱਢ ਲੋ
ਕੱਢਣਾ ਹੀ ਪੈਣਾ ਤੇਰੇ ਤੇ।
ਰੋਤੇ ਤੋਂ ਰੋਤੇ
ਮੈਂ ਤਾਂ ਕੱਢ ਲੋ ਭਾਈ
ਆ ਤੂੰ ਕਰੀ ਜਾਂਦੀ ਐ? ਤੂੰ ਕਾਹਲੀ ਕੱਟੀ ਜਾਂਦੀ ਪਿਆਜ਼? ਕਾਹਦੇ ਵਾਸਤੇ?
ਸਬਜ਼ੀ ਨਹੀਂ ਬਣਾਉਣੀ
ਨਹੀਂ ਨਾਲੇ ਮਨਾ ਕਰਦਾ ਸੀਗਾ ਵੀ ਆਪਾਂ ਕੋਈ ਖਾਣਾ ਪੀਣਾ ਨਹੀਂ ਹੈਗਾ ਰੱਜੇ ਪਏ ਸਾਰੇ ਜਣੇ।
ਉਹਨੇ ਕੀ ਖਾਣਾ ਵਾ
ਅੱਛਾ ਉਹਨੇ ਕੱਲੀ ਉਹਦੇ ਵਾਸਤੇ। Okay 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 okay.
ਹਲ
ਲਓ ਜੀ ਹੁਣ ਤਾਂ ਫੋਨ ਕਰਕੇ ਆ ਸੰਧੂ
ਭਾਬੀ ਜੀ ਗੁੱਸੇ ਹੋ ਗਏ ਭਾਬੀ ਜੀ ਕਹਿੰਦੇ ਭਾਜੀ ਭਾਜੀ ਸਾਡੇ ਘਰੇ ਨਹੀਂ ਆਉਂਦੇ
ਤਿੰਨ ਚਾਰ ਵਾਰੀ ਆਏ ਸਾਡੇ ਘਰ ਨਹੀਂ ਵੜੇ ਆ ਕੇ। ਕੋਈ ਗੱਲ ਨਹੀਂ ਅਸੀਂ ਵੀ ਨਹੀਂ ਆਣਾ ਹੈਗਾ।
ਇੱਥੇ ਪਾ ਦੇ
ਹੈ
ਇੱਥੇ ਪਾ ਦੋ।
ਨਹੀਂ ਆਪਾਂ ਵੀ ਤੇ ਕਰਿਆ ਕਰਨਾ ਇਹ ਆਪਾਂ ਜਾਇਆ ਕਰਨਾ ਮੈਂ ਬਾਹਰ ਖੜ ਜਾਇਆ ਕਰੂ ਤੂੰ ਅੰਦਰ ਹੋ ਕੇ ਆ ਜਾਇਆ ਕਰੀਂ।
ਆਹੋ ਨਹੀਂ ਜਾਣਾ ਸਾਡੀ ਮਰਜ਼ੀ
ਕਿਉਂ? ਚਲੋ ਠੀਕ ਆ ਮੈਂ ਆ ਗਈ ਫੇਰ
ਚਲੋ ਕਰੋ ਗੱਲ।
ਮੈਂ ਨਹੀਂ ਜਾਣਾ
ਹਾਂ
ਇਹ ਨਹੀਂ ਤੇਰਾ ਨਹੀਂ
ਨਹੀਂ ਤੇਰੇ ਨਾਲ ਗੁੱਸਾ
ਤੇ ਇੰਨਾ ਕੋਈ ਗੁੱਸਾ ਨਹੀਂ।
ਗੁੱਸਾ ਪਰ ਆਣਾ ਨਹੀਂ ਭਾਬੀ ਨੇ ਨਹੀਂ ਆਣਾ ਹੈਗਾ ਦੱਸ ਵੀ ਦੇ ਦੋ
ਦੱਸ ਵੀ ਦੇ ਦੋ ਬਸ ਨਾ ਵੀ ਦਿੱਤਾ ਉਹਨੂੰ ਸੁਣਾ ਦੀ ਜਾ ਕੇ
ਇਹ ਕਹਿੰਦੇ ਮੈਂ ਆਉਂਗਾ ਮੈਂ ਵਿਹਲਾ ਹੋ ਕੇ ਮੈਂ ਫੇਰ ਆਉਣਾ ਆ ਕਿੱਦਾਂ ਤਸੱਲੀ ਨਾਲ ਬੈਠੇ ਕਿੱਦਾਂ ਤਸੱਲੀ ਨਾਲ ਬੈਠੇ ਕਹਿੰਦੇ ਉਦਾਂ ਆਊਂਗਾ ਕਹਿੰਦੇ ਹੱਥ ਲਾ ਕੇ ਕੀ ਜਾਵਾਂ।
ਉਹ ਮਾਤਾ ਮੇਰੀ ਗੱਲ ਸੁਣੋ ਸੁਣਾਉਣਾ ਕੀ ਆ? ਸਾਰਾ ਬਲੌਗ 'ਚ ਦੇਖ ਲੈਣਾ ਉਹਨੇ। ਬਲੌਗ 'ਚ ਆਪੇ ਦੇਖ ਲੈਣਾ ਭਾਜੀ ਨੇ। ਚਲੋ।
ਕਿੱਦਾਂ ਸੱਸ ਕੋ ਤਾਂ ਗਏ ਹੋਣੇ ਨਾ ਮਿਲਣ
ਨਹੀਂ ਨਹੀਂ ਮੰਮੀ
ਕੀ ਹੋਇਆ? ਆਓ ਸੂਟ ਲੱਭ ਕੇ ਦਿਓ ਉਧਰ ਕਿਤੇ। ਚਲੋ ਠੀਕ ਹੈ ਜੀ ਓਕੇ ਬਾਏ। ਹੋ ਗਏ ਨੇ ਵੱਜ ਤੇ ਪਲਕ। ਇਹ ਪਲਕ ਰੋਟੀ ਆ ਗਈ ਤੇਰੀ। ਐ ਦਿਮਾਗ ਖਰਾਬ ਹੋਇਆ ਇਹਨਾਂ ਦਾ।
ਇਹ ਫੇਰ ਸ਼ੁਰੂ ਹੋ ਗਿਆ ਕੰਮ ਫੇਰ ਸ਼ੁਰੂ ਹੋ ਗਿਆ ਇਹਨਾਂ ਦਾ ਕੰਜਰਾ
ਹਾਂਜੀ। ਹੈ? ਆ ਕੰਜਰ ਘਾਟ ਜਿਆ ਹਟਦੀਆਂ ਹੀ ਨਹੀਂ ਹੈਗੀਆਂ। ਲਿਆ ਦਿਖਾ ਬਣ ਗਈ ਸਬਜੀ।
ਰੋਲਾ ਰੱਪਾ
ਬਹੁਤ ਆਉਂਦੀ ਆ ਰੌਲਾ ਯਾਰ ਆਏ ਹਾਏ ਹਾਏ ਕੀ ਬਾਤ ਹੈ। ਭੁੱਖ ਹੈ ਨਹੀਂ ਗੀ ਪਰ ਫੇਰ ਵੀ ਰੋਟੀਆਂ ਦੋ ਲਾ ਲਈ ਯਾਰ।
ਰੋਟੀ ਲਾਵਾਂ ਇੱਕ ਇੱਕ ਇੱਕ।
ਚੱਲ ਇੱਕ ਇੱਕ ਪਰੌਂਠੀ ਖਾ ਲੈਂਦੇ ਆ ਇੱਕ ਇੱਕ ਪਰੌਂਠੀ ਖਾ ਲੈਂਦੇ ਆ।
ਹੈ ਮੰਮੀ ਕਹਿੰਦੇ ਮੈਂ ਮੇਥੀ ਵਾ- ਉਹ ਮੂਲੀ ਵਾਲੀ ਰੋਟੀ ਮੈਂ ਕਹਿੰਦੇ ਮੈਨੂੰ ਦੇ ਦਿਓ।
ਮੰਮੀ। ਚਲੋ ਠੀਕ ਆ ਜੀ। ਲਾ ਕੇ ਲੈ ਆ ਅੰਦਰ ਫੇਰ ਖਾਂਦੇ ਆ। ਹਰਮਨ ਨੇ ਖਾਣੀ ਨਹੀਂ ਗੀ।
ਭੈਣ ਆ ਭੈਣ ਥੋੜੀ ਆ।
ਕੀ ਕਹਿੰਦੀ?
ਇਹ ਜਲੰਧਰੋਂ ਆਏ ਤਾਂ ਖਾ ਕੇ ਆਏ ਹੋਣੇ
ਜਲੰਧਰੋਂ ਖਾ ਕੇ ਆਏ ਨੇ ਭੁੱਖੇ ਆਉਣ ਵਾਲੇ ਇਹ।
ਘਰ ਵਾਲੀ ਆ ਗਈ
ਰੋਟੀ ਖਾ ਆਪਣੀ ਚੱਲ ਉੱਠ ਕੇ।
ਉਹਦੀ ਘਰ ਵਾਲੀ ਆ ਨਾ ਮਿੰਨੀ।
ਔਰ ਰੋਟੀ ਖਾ ਲਾ।
ਭੈਣ ਨਹੀਂ ਹੈਗੀ ਖਾਣੀ ਆ
ਆ ਗਏ ਹੈ ਜੀ ਬੈਂਗਣ ਤੇ ਨਾਲ ਖਾਣ ਲੱਗੇ ਤੇ ਪਰੌਂਠੀਆਂ।
ਰੂਬਲ ਪਹਿਲਾਂ ਕਹਿੰਦੀ ਮੈਂ ਰੋਟੀ ਨਹੀਂ ਖਾਣੀ ਹੈ ਕਹਿੰਦੀ ਯਾਰ ਬੈਂਗਣਾ ਸਬਜ਼ੀ ਦਾ ਟੇਸਟ ਕਰ ਲੈਂਦੀ ਹਾਂ ਮੈਂ ਕਿਹਾ ਖਾਓ ਖਾਓ
ਬੈਂਗਣਾਂ ਦੀ ਸਬਜ਼ੀ ਨਾਲ ਪਰੌਂਠੀਆਂ ਤੇ ਇੱਧਰ ਪਲਕ ਖਾ ਰਹੀ ਹੈ ਚਾਵਲ ਬੈਂਗਣਾਂ ਨਾਲ।
ਆਹਾ
ਤੇ ਚਲੋ ਅੱਜ ਭੁੱਖ ਹੈ ਨਹੀਂ ਸੀ ਕਿਸੇ ਨੂੰ ਵੀ ਪਰ ਫੇਰ ਵੀ ਚਲੋ ਇੱਕ ਇੱਕ ਫੁਲਕਾ ਸਾਰੇ ਜਣੇ ਲੱਗੇ ਆ ਖਾਣ।
ਸੌਣ ਲੱਗੇ ਭੁੱਖ ਲੱਗ ਜਾਣੀ ਆ
ਹਾਂ ਬਸ ਇਸ ਲਈ ਇੱਕ ਇੱਕ ਖਾਣ ਲੱਗੇ ਆ ਵੀ ਇੱਕ ਇੱਕ ਤਾਂ ਖਾਈਏ ਨਾ। ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ ਇੱਧਰ ਤਾਰਕ ਮਹਿਤਾ ਲਾ ਕੇ ਬੈਠੀ ਫੇਰ ਇਹ।
ਆ ਨਹੀਂ
ਜੀ ਵੱਜ ਗਏ 9:30 ਪੌਣੇ 10 ਤੇ ਇੱਧਰ ਲੱਗੇ ਆ ਇਹ ਮੂਵੀ ਦੇਖਣ। ਤੇ ਰੋਟੀ ਪਾਣੀ ਖਾ ਕੇ ਤੇ ਭਾਂਡੇ ਭੁੰਡੇ ਚੱਕ ਕੇ ਸਭ ਹੋ ਗਏ ਵਿਹਲੇ। ਤੇ
ਉਹਦੇ ਐਪਲ ਦੇ ਫੋਨ ਦੀਆਂ ਲੀਡ ਵਾਲੀ ਲੀਡਾਂ ਆ।
ਪਹਿਲਾਂ ਤੈਨੂੰ ਸਾਫ਼ ਕਰਾਂ ਆਹੋ। ਆਹ ਦੇਖੇ ਉਹ ਪੁਰਾਣੀ ਲੀਡ ਆ ਜਿਹੜੀ ਖਰਾਬ ਹੋਈ। ਅਸੀਂ ਆ ਗਏ ਇੱਧਰ ਆਪਣੇ ਕਮਰੇ 'ਚ ਅਸੀਂ ਕੁਝ ਹੋਰ ਦੇਖਣ ਆਇਆ ਪ੍ਰੋਗਰਾਮ। ਤੇ ਚਲੋ ਜੀ ਕਰੋ ਬਲੌਗ the and ਹਾਂ ਬੋਲ।
ਮੈਂ ਕਿਹਾ ਭੂਤ ਵਾਲੀ ਮੂਵੀ ਦੇਖਣੀ ਆ ਪਹਿਲੇ ਵਾਸ਼ਰੂਮ ਕਰਨੀ ਆ।
ਆਹੋ ਇਸਤਰੀ ਮੂਵੀ ਦੇਖਣ ਲੱਗੇ ਇਹ ਤੇ ਅਸੀਂ ਦੇਖੀ ਹੋਈ ਸੀਗੀ ਤੇ ਇਸ ਕਰਕੇ ਅਸੀਂ ਆਪਣੇ ਇੱਧਰ ਕਮਰੇ ਜਾ ਕੇ ਕੋਈ ਟੀਵੀ ਦੇਖਦੇ ਆ ਤੇ ਚਲੋ ਜੀ ਕਰੋ ਬਲੌਗ the and ਫਿਰ ਕਰੀਏ ਖਤਮ।
ਚਲੋ ਹਾਂਜੀ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਕਿਸੇ ਨੂੰ ਜਿੱਦਾਂ ਦੇ ਮਰਜ਼ੀ ਲੱਗਦੇ ਹੋਣ ਪਰ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਲੱਗਦੇ ਆ।
ਚਲੋ ਜੀ। ਕਿੱਦਾਂ ਦੇ ਲੱਗਦੇ ਆ, ਹਾਂ। ਬਿਲਕੁਲ ਬਿਲਕੁਲ ਤੇ ਮਿਲਾਂਗੇ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ। ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.